ਇਸ ਸਮੇਂ ਸਿਵਲ ਹਸਪਤਾਲ ਰੋਪੜ ਵਿਖੇ ਖੜੇ ਹਾਂ, ਜਿੱਥੇ ਕਿ ਇੱਕ ਵੀਡੀਓ ਵਾਇਰਲ ਹੁੰਦੀ ਹੈ ਨਸ਼ਾ ਮੁਕਤੀ ਕੇਂਦਰ ਦੇ ਵਿੱਚੋਂ।
ਕੂਲਿਪਾਂ ਪਈਆਂ, ਜਰਦੇ ਪਏ ਨੇ ਉਰੇ, ਆਹ ਸਿਗਰਟਾਂ ਦੀਆਂ ਡੱਬੀਆਂ ਪਈਆਂ ਨੇ ਤੇ ਆਹ ਲਾਈਟਰ ਪਏ ਨੇ।
ਵੀਡੀਓ ਤੁਹਾਡੀ ਸੀ?
ਹਾਂਜੀ।
ਵੀਡੀਓ ਤੁਹਾਡੀ ਸੀ?
ਹਾਂਜੀ ਹਾਂਜੀ ਵੀਰੇ, ਮੈਂ ਹੀ ਪਾਈ ਸੀਗੀ।
ਤੁਸੀਂ ਕਿੱਦਾਂ ਪਾਈ, ਕੀ ਦੇਖਿਆ ਤੁਸੀਂ ਅੰਦਰ?
ਵੀਰੇ, ਇੱਥੇ ਚੱਲਦਾ ਸਮਾਨ ਸਮੂਨ ਸਾਰਾ ਕੁਝ, ਚਿੱਟਾ ਚੁੱਟਾ ਸਭ ਚੱਲਦਾ ਉਰੇ। ਇੱਕ ਵੀ ਦਿਨ, ਇੱਕ ਵੀ ਘੰਟਾ ਇਹੋ ਜਿਹਾ ਨਹੀਂ ਹੈਗਾ ਜਦੋਂ ਇੱਥੇ ਸਮਾਨ ਨਾ ਆਇਆ ਹੋਵੇ, ਚਿੱਟਾ ਨਾ ਆਇਆ ਹੋਵੇ। ਹਰ ਇੱਕ ਬੰਦਾ ਉਰੇ ਪੰਜ ਪੰਜ ਸੌ, ਹਜ਼ਾਰ ਹਜ਼ਾਰ ਰੁਪਇਆ ਪਾ ਕੇ ਸਮਾਨ ਲਾਉਂਦਾ, ਡੇਲੀ ਲਾਉਂਦਾ।
ਇਹ ਤਾਂ ਨਸ਼ਾ ਮੁਕਤੀ ਕੇਂਦਰ, ਇੱਥੇ ਨਸ਼ਾ ਛਡਾਇਆ ਜਾਂਦਾ ਬਾਈ।
ਨਹੀਂ ਨਹੀਂ ਵੀਰੇ, ਇੱਕ ਬੰਦਾ ਵੀ ਨਸ਼ਾ ਛੱਡ ਕੇ ਰਾਜੀ ਨਹੀਂ ਹੈਗਾ ਉਰੇ। ਅੱਧਾ ਘੰਟਾ ਵੀ ਤੋੜ ਨਹੀਂ ਝੱਲ ਸਕਦੇ ਇਹ, ਅੱਧਾ ਘੰਟਾ ਵੀ।
ਕੋਈ ਕੋਈ ਤੁਹਾਨੂੰ ਪਤਾ ਹੈ ਬੰਦਾ ਕਿਹਨੇ ਕਰਿਆ, ਕੋਈ ਨਾਮ?
ਵੀਰੇ, ਪੈਂਤੀਆਂ ਦੇ ਪੈਂਤੀਆਂ ਦੇ ਡੋਪ ਟੈਸਟ ਕਰਾ ਲਓ, ਸਭ ਦੇ ਪੋਜ਼ਿਟਿਵ ਆ ਜਾਣੇ, ਇੱਕ ਵੀ ਬੰਦਾ ਨੈਗੇਟਿਵ ਨਹੀਂ ਆਊਗਾ। ਅੰਦਰ ਤੋਂ ਦੇਖ ਕੇ ਤਾਂ ਲੱਗਦਾ ਨਹੀਂ ਬਾਈ ਵੀ ਸਰਕਾਰ ਤਾਂ ਧੱਕੇ ਨਾਲ ਪਰਚੇ ਪਾ ਪਾ ਕੇ ਤੇ ਭੇਜੀ ਜਾਂਦੀ ਆ।
ਕੀ ਚੀਜ਼ ਆ ਬਾਈ ਤੁਹਾਡੇ ਕੋਲ?
ਪੰਨੀਆਂ ਜੀ, ਇਹ ਲੈਟਰ ਲਓ।
ਆ ਦੇਖੋ ਤੁਸੀਂ।
ਹੈਲੋ ਉਹ ਵੀਰੇ,
ਤੁਸੀਂ ਦੇਖੋ।
ਹਲੋ, ਬਹੁਤ ਸਾਡੇ ਸਾਹਮਣੇ।
ਇਹ ਕੀ ਆ?
ਨੌਜਵਾਨ ਦੇ ਕੋਲ ਇਸ ਸਮੇਂ ਜਿਹੜੀ ਚੀਜ਼ਾਂ ਹੈਗੀਆਂ, ਇਹ ਅੰਦਰ ਨਸ਼ਾ ਜਿਹੜਾ ਉਹ ਕੇਂਦਰ ਦੀਆਂ ਤਸਵੀਰਾਂ ਹੈ। ਸੋ ਮੁਲਾਜ਼ਮ ਜਿਹੜੇ ਹੈਗੇ ਇਸ ਸਮੇਂ ਅ, ਮਨਾਹੀ ਇਸ ਗੱਲ ਦੀ ਕਰ ਰਹੇ ਆ ਕਿ ਇੱਥੇ ਜਿਹੜੀ ਗੱਲਾਂ ਨਹੀਂ ਹੋਣੀ ਚਾਹੀਦੀਆਂ।
ਜੀ, ਮੇਰੇ ਤੇ ਇਲਜ਼ਾਮ ਸੀਗਾ ਵੀ ਮੈਂ ਚਿੱਟਾ ਵੇਚਦਾ ਜਾਂ ਮੈਂ ਚਿੱਟਾ ਪੀਂਦਾ ਆ, ਪਰ ਮੇਰੇ ਡੋਪ ਟੈਸਟਾਂ ਦੇ ਵਿੱਚ ਉਹ ਨਹੀਂ ਆਇਆ। ਮੇਰੇ ਡੋਪ ਟੈਸਟਾਂ ਦੇ ਵਿੱਚ ਇਹਨਾਂ ਨੇ ਕੋਕੇਨ ਕੀਤੀ ਆ, ਕੋਕੇਨ ਪੋਜ਼ਿਟਿਵ। ਹਾਲਾਂਕਿ ਮੈਨੂੰ ਮੈਂ ਜ਼ਿੰਦਗੀ 'ਚ ਕੋਕੇਨ ਨਹੀਂ ਦੇਖੀ ਗਈ ਅਜੇ ਤੱਕ।
ਇਹ ਨੌਜਵਾਨ ਜਿਹੜੀ ਗੱਲਾਂ ਕਰ ਰਹੇ ਆ ਜੀ,
ਯਾਰ ਇਹ ਝੂਠ ਬੋਲਦਾ।
ਸਾਨੂੰ ਨਹੀਂ ਪਤਾ ਵੀ ਉਹ ਨਸ਼ਾ ਕਰਦਾ ਜਾਂ ਨਹੀਂ, ਅਸੀਂ ਨਸ਼ੇ ਦੇ ਹੱਕ ਦੇ ਵਿੱਚ ਨਹੀਂ ਹੈਗੇ, ਪਰ ਉਹਦੇ ਨਾਲ ਧੱਕਾ ਜ਼ਰੂਰ ਹੋ ਸਕਦਾ ਜਿਹੜਾ ਉਹਨੇ ਬੋਲਿਆ ਅੰਦਰ ਤੇ। ਇਹ ਕਹਿੰਦੇ ਆ ਵੀ ਉਰੇ ਨਸ਼ਾ ਨਹੀਂ, ਅਸੀਂ ਸਬੂਤ ਦਿੰਦੇ ਆ ਵੀ ਉਰੇ ਪੇਟੀਐਮ ਹੁੰਨੇ ਆ ਬੰਦਿਆਂ ਨੂੰ ਅੰਦਰ।
ਤੁਹਾਡੇ ਸਾਹਮਣੇ ਹੁਣ ਉਰੇ ਪੁਲਿਸੇ ਪੁਲਿਸ ਆ ਲਈ ਜੀ। ਉਸ ਤੋਂ ਪਹਿਲਾਂ ਜਦੋਂ ਵੀਡੀਓ ਵਾਇਰਲ ਹੋਈ, ਸਾਰਾ ਪ੍ਰਸ਼ਾਸਨ ਉਰੇ ਸੀਗਾ। ਇਹ ਸਾਰੇ ਨੌਜਵਾਨਾਂ ਦੇ ਇਹਨਾਂ ਨੇ ਫੋਨ ਖੋਲੇ।
ਇਹ ਨਸ਼ਾ ਛਡਾਊ ਕੇਂਦਰ ਨਹੀਂ, ਨਸ਼ਾ ਛ- ਅ, ਲਵਾਊ ਕੇਂਦਰ ਬਣਿਆ ਹੋਇਆ ਹੈ। ਇਹ ਮਤਲਬ ਚਿੱਟਾ ਜਿਹੜਾ ਨਹੀਂ ਵੀ ਲਾਉਂਦਾ, ਮੈਂ ਕਹਿੰਦਾ ਉਹ ਵੀ ਇੱਥੇ ਲੱਗੂਗਾ ਆ ਕੇ। ਇੱਥੇ ਜੇਲ੍ਹ ਵਾਲਾ, ਜਿੱਦਾਂ ਜੇਲ੍ਹ 'ਚ ਜਾ ਕੇ ਨਾ ਮੁੰਡੇ ਵਿਗੜਦੇ ਆ, ਉਹ ਦੂਜੀ ਜੇਲ੍ਹ ਆ ਇਹ। ਤੁਸੀਂ ਯੁੱਧ ਨਸ਼ਾ ਵਿਰੁੱਧ ਇੱਕ ਪਾਸੇ ਛੇੜਿਆ ਹੋਇਆ, ਇੱਕ ਪਾਸੇ ਤੁਹਾਡੀ ਇੰਟੈਲੀਜੈਂਸੀ ਨੂੰ ਪਤਾ ਨਹੀਂ ਵੀ ਇੱਥੇ ਨਸ਼ਾ ਚੱਲ ਰਿਹਾ।
ਤੁਸੀਂ ਤਾਂ ਸਰਕਾਰ ਦੇ ਵਿੱਚ ਸਰਕਾਰ ਦੇ ਨਾਲ ਸਾਥ ਵੀ ਦਿੱਤਾ ਸਰਕਾਰ ਦਾ, ਮੌਜੂਦਾ ਸਰਕਾਰ ਦਾ। ਹੁਣ ਹੁਣ ਤੁਸੀਂ ਨਾਲ ਹੋ ਵੈਸੇ ਸਰਕਾਰ ਦੇ ਕਿ ਹੁਣ ਅਲੱਗ ਹੋ ਗਏ?
ਦੇਖੋ, ਮੈਂ ਹੈ ਪਾਰਟੀ 'ਚ ਆ ਪਰ ਬਾਗੀ ਆ। ਬਾਗੀ ਫਿਰ ਨ- ਹੈ ਹੋਇਆ ਨਾ ਹੋਇਆ ਇੱਕ ਬਰਾਬਰ ਹੁੰਦਾ। ਦੇਖੋ, ਮੈਂ ਪਾਰਟੀ ਨਹੀਂ ਛੱਡੀ, ਜੇ ਉਹਨਾਂ ਨੂੰ ਮੈਨੂੰ ਲੱਗਦਾ ਕਿ ਬਾਗੀ ਮੈਨੂੰ ਕੱਢ ਦੇਣ, ਪਰ ਜਿਹੜੀਆਂ ਨੀਤੀਆਂ ਨੂੰ ਲੈ ਕੇ ਅਸੀਂ ਪਾਰਟੀ ਨਾਲ ਜੁੜੇ ਤੇ ਉਹ ਤੋਂ ਪਾਰਟੀ ਭਟਕ ਚੁੱਕੀ ਆ। ਹੁਣ ਆਹ ਨਸ਼ਿਆਂ ਵਿਰੁੱਧ ਵਾਲੀ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਲਾਇਆ ਪਿਆ, ਕਿਹੜਾ ਨਸ਼ਾ ਬੰਦ ਹੋਇਆ ਹੈ, ਇਹ ਦੱਸ ਦੇਵੇ।
ਨਸ਼ਾ ਅੰਦਰ ਹੀ ਆਈ ਜਾਂਦਾ ਨਸ਼ਾ ਮੁਕਤੀ ਕੇਂਦਰ ਦੇ ਵਿੱਚ, ਤੇ ਹਰ ਵਿਅਕਤੀ ਜਿਹੜਾ ਉੱਥੇ ਹੈਗਾ ਉਹਦਾ ਜੇ ਡੋਪ ਟੈਸਟ ਤੁਸੀਂ ਅੱਜ ਵੀ ਕਰਾਓਗੇ, ਉਹਨਾਂ ਦਾ ਦਾਅਵਾ ਹੈ ਵੀ ਉਹ ਅੱਜ ਵੀ ਨਸ਼ਾ ਉਹਨਾਂ ਦੇ ਆਊਗਾ।
ਦੇਖੋ, ਉਹ ਜਿਹੜੀ ਉਹਨਾਂ ਨੇ ਨਾ ਵੀਡੀਓ ਵਾਇਰਲ ਕੀਤੀ, ਉਹ ਉਹ ਬੰਦਾ ਨਾ ਕਹਿੰਦਾ ਸੀ ਕਿ ਮੈਂ ਦਾੜੀ ਕਟਾਉਣ ਜਾਣਾ ਬਾਹਰ, ਠੀਕ ਹੈ ਨਾ। ਉਹਨੂੰ ਅਸੀਂ ਉਹਦੀ ਡਾਕਟਰ ਸਾਹਿਬ ਨੇ, ਸਾਈਕੈਟ੍ਰਿਸਟ ਨੇ, ਉਹਨਾਂ ਨੇ ਨਾ ਕਰ ਦਿੱਤੀ। ਇਸ ਕਰਕੇ ਉਹ ਨਾਰਾਜ਼ ਹੋ ਗਿਆ ਕਿ ਵੀ ਮੈਨੂੰ ਕਿਉਂ ਨਹੀਂ ਇਹਨਾਂ ਨੇ ਦਾੜੀ ਕਟਾਉਣ ਲਈ ਬਾਹਰ ਭੇਜਿਆ।
ਬਾਕੀ ਜੋ ਉਹਨੇ ਵੀਡੀਓ 'ਚ ਕਿਹਾ ਕਿ ਇੱਥੇ ਨਸ਼ਾ ਵਿਕਦਾ, ਸਾਡੇ ਨੌਲੇਜ ਵਿੱਚ ਤਾਂ ਕੋਈ ਨਹੀਂ ਆ, ਅਸੀਂ ਮੈਂ ਜਾ ਕੇ ਵੀ ਰਾਊਂਡ ਕਰਕੇ ਆਇਆ। ਬਾਕੀ ਕੋਈ ਮਾੜਾ ਮੋਟਾ ਤਮਾਕੂ ਤਮੂਕੂ ਦੇ ਕੋਈ ਕਾਗਜ਼ ਪਏ ਹੋਏ ਆ ਪੁਰਾਣੇ ਜਿਹੜੇ, ਇੱਕ ਦੋ ਲਾਈਟਰ ਜਾਂ ਤਮਾਕੂ ਦੀਆਂ ਪੂੜੀਆਂ, ਹੋਰ ਤਾਂ ਨਹੀਂ ਕੋਈ ਚਿੱਟਾ ਵਗੈਰਾ ਤਾਂ ਬਿਲਕੁਲ ਨਹੀਂ ਹੈ।
ਇਸ ਸਮੇਂ ਸਿਵਲ ਹਸਪਤਾਲ ਰੋਪੜ ਵਿਖੇ ਖੜ੍ਹੇ ਹਾਂ, ਜਿੱਥੇ ਕਿ ਇੱਕ ਵੀਡੀਓ ਵਾਇਰਲ ਹੁੰਦੀ ਹੈ ਨਸ਼ਾ ਮੁਕਤੀ ਕੇਂਦਰ ਦੇ ਵਿੱਚੋਂ, ਜਿਹੜਾ ਕਿ ਇੱਕ ਨੌਜਵਾਨ ਹੈ, ਉਹ ਕਹਿੰਦਾ ਕਿ ਇੱਥੇ ਮੈਂ ਲਗਾਤਾਰ ਕਈ ਦਿਨਾਂ ਤੋਂ ਦਾਖਲ ਹਾਂ, ਜਿੱਥੇ ਕਿ ਨਸ਼ਾ ਛਡਾਉਣ ਦਾ ਦਾਅਵਾ ਕੀਤਾ ਜਾਂਦਾ, ਇੱਥੇ ਹੀ ਨਸ਼ਾ ਵੇਚਿਆ ਜਾਂਦਾ। ਸੋ ਇਹ ਨਸ਼ਾ ਮੁਕਤੀ ਕੇਂਦਰ ਦੀਆਂ ਤਸਵੀਰਾਂ ਜਿਹੜੀਆਂ ਇਸ ਥਾਂ ਦੇ ਉੱਤੇ। ਸੋ ਤੁਹਾਡੀ ਬਈ ਵੀਡੀਓ ਸੀ ਉਰੇ, ਉਹ ਵੀਡੀਓ ਤੁਹਾਡੀ ਸੀ?
ਹਾਂਜੀ।
ਵੀਡੀਓ ਤੁਹਾਡੀ ਸੀ ਉਹ?
ਹਾਂਜੀ ਹਾਂਜੀ ਵੀਰੇ, ਮੈਂ ਹੀ ਪਾਈ ਸੀਗੀ।
ਤੁਸੀਂ ਕਿੱਦਾਂ ਬਾਈ, ਕੀ ਦੇਖਿਆ ਤੁਸੀਂ ਅੰਦਰ?
ਵੀਰੇ ਇੱਥੇ ਚੱਲਦਾ ਸਮਾਨ ਸਮੂਨ ਸਾਰਾ ਕੁਝ, ਚਿੱਟਾ ਚੁੱਟਾ ਸਭ ਚੱਲਦਾ ਉਰੇ।
ਸਮਾਨ ਚੱਲਦਾ?
ਹਾਂਜੀ ਹਾਂਜੀ।
ਇਹ ਪੂਰੀ ਜ਼ਿੰਮੇਵਾਰੀ ਨਾਲ ਕਹਿ ਰਹੇ ਹੋ ਤੁਸੀਂ?
ਹਾਂਜੀ।
ਜ਼ਿੰਮੇਵਾਰੀ ਨਾਲ ਕਹਿ ਰਹੇ ਹੋ ਇਹ ਗੱਲ?
ਵੀਰੇ ਮੈਂ ਇੱਕ ਰੈਪੂਟੇਟਡ ਬੰਦਾ ਹਾਂ, ਮੇਰੀ ਏਜ ਪੈਂਤੀ ਸਾਲ ਹੋ ਗਈ ਮੇਰੀ ਏਜ, ਮੈਂ ਇੱਕ ਵਧੀਆ ਬੰਦਾ ਹਾਂ, ਬਾਹਰ ਇਨਸਾਨ ਵੀ ਹਾਂ ਮੈਂ, ਤੇ ਮੈਨੂੰ ਇਦਾਂ ਦਾ ਝੂਠ ਬੋਲਣ ਦਾ ਕੋਈ ਸ਼ੌਂਕ ਨਹੀਂ ਹੈਗਾ, ਨਾ ਮੈਂ ਕਿਸੇ ਧੱਬਾ ਲਾਵਾਂ, ਬਟ ਜੋ ਚੱਲਦਾ ਉਹਦੀ ਵਾਸਤੇ ਮੈਂ ਗੱਲ ਕਰੂੰਗਾ ਹੀ ਨਾ।
ਹਾਂ, ਹੂੰ ਹੂੰ
ਜਿੱਦਾਂ ਮੈਨੂੰ ਲੱਗਿਆ ਵੀ ਹਾਂ ਇਹ ਨਹੀਂ ਹਟ ਰਹੇ, ਨਹੀਂ ਹਟ ਰਹੇ, ਇਹਨਾਂ ਨੂੰ ਕੋਈ ਚੱਕਰ ਨਹੀਂ ਕਿਸੇ ਤੱਕ ਵੀ, ਪਰ ਇੱਥੇ ਤੁਹਾਨੂੰ ਮੈਂ ਮੇਰੇ ਕੋਲ ਹੈਗੇ ਸਾਰੇ ਪ੍ਰੂਫ।
ਕੌਣ ਲੈ ਕੇ ਆਉਂਦਾ ਇੱਥੇ ਨਸ਼ਾ?
ਹਾਂਜੀ।
ਨਸ਼ਾ ਕੌਣ ਲੈ ਕੇ ਆਉਂਦਾ?
ਬਾਈ ਨਸ਼ੇ ਹੈਗੇ ਆ ਬੰਦੇ ਇੱਥੇ ਬਹੁਤ।
ਹਾਂ,
ਹੁਣ ਮੈਨੂੰ ਗੱਲ ਨਹੀਂ ਕਰਨ ਦੇ ਰਹੇ ਮੀਡੀਆ, ਹੁਣ ਮੈਂ ਕੀ ਕਰਾਂ?
ਹੂੰ ਤੇ ਤੁਸੀਂ ਇਹ ਵੀਡੀਓ ਕਿਹਦੇ ਜ਼ਰੀਏ ਰੱਖੀ, ਬਾਹਰ ਕਿੱਦਾਂ ਆਈ ਵੀਡੀਓ?
ਇਹ ਵੀਰੇ ਮੈਂ ਪਾਈ ਸੀ WhatsApp ਰਾਹੀਂ ਵੀਡੀਓ, ਆਪਣੇ ਕਿਸੇ ਬੰਦੇ ਸ਼ੁਭਚਿੰਤਕ ਨੂੰ ਪਾਈ ਸੀਗੀ, ਉਹਨੇ ਅੱਗੇ ਵਾਇਰਲ ਕਰਤੀ ਹੋਣੀ ਆ।
ਹੂੰ ਹਾਂ, ਪਰ ਇਹ ਤਾਂ ਨਸ਼ਾ ਮੁਕਤੀ ਕੇਂਦਰ, ਇੱਥੇ ਨਸ਼ਾ ਛਡਾਇਆ ਜਾਂਦਾ ਬਈ।
ਨਹੀਂ ਨਹੀਂ ਵੀਰੇ, ਇੱਕ ਬੰਦਾ ਵੀ ਨਸ਼ਾ ਛੱਡ ਕੇ ਰਾਜੀ ਨਹੀਂ ਹੈਗਾ ਉਰੇ, ਅੱਧਾ ਘੰਟਾ ਵੀ ਤੋੜ ਨਹੀਂ ਝੱਲ ਸਕਦੇ ਇਹ, ਅੱਧਾ ਘੰਟਾ ਵੀ।
ਹਾਂ, ਕੋਈ ਕੋਈ ਤੁਹਾਨੂੰ ਪਤਾ ਹੈ ਬੰਦਾ ਕਿਹਨੇ ਕਰਿਆ, ਕੋਈ ਨਾਮ?
ਵੀਰੇ ਪੈਂਤੀਆਂ ਦੇ ਪੈਂਤੀਆਂ ਦੇ ਡੋਪ ਟੈਸਟ ਕਰਾ ਲਓ, ਸਭ ਦੇ ਹੀ ਪੋਜ਼ਿਟਿਵ ਆ ਜਾਣੇ, ਇੱਕ ਵੀ ਬੰਦਾ ਨੈਗੇਟਿਵ ਨਹੀਂ ਆਊਗਾ, ਇੱਕ ਵੀ ਬੰਦਾ ਨੈਗੇਟਿਵ ਨਹੀਂ ਆਊਗਾ।
ਹੂੰ ਪਰ ਸਰਕਾਰ ਕੋਸ਼ਿਸ਼ ਕਰ ਰਹੀ ਹੈ ਨਸ਼ਾ ਛਡਾਉਣ ਦੀ।
ਮੈਨੂੰ ਅੰਦਰ ਤੋਂ ਦੇਖ ਕੇ ਤਾਂ ਲੱਗਦਾ ਨਹੀਂ ਬਾਈ ਵੀ ਸਰਕਾਰ ਤਾਂ ਧੱਕੇ ਨਾਲ ਪਰਚੇ ਪਾ ਪਾ ਕੇ ਤੇ ਭੇਜੀ ਜਾਂਦੀ ਆ, ਇਹਨਾਂ ਨੂੰ ਪਤਾ ਨਹੀਂ ਪੈਸੇ ਮਿਲਦੇ ਪੁਲਿਸ ਵਾਲਿਆਂ ਨੂੰ, ਪਤਾ ਨਹੀਂ ਕੀ ਹੁੰਦਾ ਕੀ ਨਹੀਂ।
ਹਾਂ, ਤੁਸੀਂ ਇੱਥੇ ਕਿਵੇਂ ਆਏ ਹੋ? ਤੁਹਾਡੇ ਤੇ ਤਾਂ ਕੋਈ ਇਲਜ਼ਾਮ ਆ?
ਹਾਂਜੀ, ਮੇਰੇ ਤੇ ਇਲਜ਼ਾਮ ਸੀਗਾ ਵੀ ਮੈਂ ਚਿੱਟਾ ਵੇਚਦਾ ਜਾਂ ਮੈਂ ਚਿੱਟਾ ਪੀਂਦਾ ਆ, ਪਰ ਮੇਰੇ ਡੋਪ ਟੈਸਟਾਂ ਦੇ ਵਿੱਚ ਉਹ ਨਹੀਂ ਆਇਆ।
ਹੂੰ ਹੂੰ
ਮੇਰੇ ਡੋਪ ਟੈਸਟਾਂ ਦੇ ਵਿੱਚ ਇਹਨਾਂ ਨੇ ਕੋਕੇਨ ਕੀਤੀ ਆ, ਕੋਕੇਨ ਪੋਜ਼ਿਟਿਵ, ਹਾਲਾਂਕਿ ਮੈਨੂੰ ਮੈਂ ਜ਼ਿੰਦਗੀ 'ਚ ਕੋਕੇਨ ਨਹੀਂ ਦੇਖੀ ਗਈ ਅਜੇ ਤੱਕ।
ਹਾਂ ਹਾਂ, ਤੁਹਾਡੀ ਇਹ ਤਾਂ ਨਹੀਂ ਵੀ ਤੁਸੀਂ ਵੀ ਕਰਦੇ ਸੀ ਜਾਂ ਵੇਚਦੇ ਸੀ ਨਸ਼ਾ?
ਵੀਰੇ ਸਵਾਲ ਹੀ ਨਹੀਂ ਪੈਦਾ ਹੁੰਦਾ, ਜੇ ਮੈਂ ਵੇਚਦਾ ਹੋਵਾਂ ਤਾਂ ਮੇਰੇ ਘਰੇ ਜਾ ਕੇ ਗੇੜਾ ਮਾਰ ਕੇ ਆਓ ਵੀ ਮੈਂ ਆਪਣੀ ਮਿਹਨਤ ਦਾ ਕਮਾਇਆ ਹੋਇਆ ਕਿ ਮੈਂ ਇਹਨਾਂ ਦੇ ਗੰਦ ਗੰਦ ਕਮਾਇਆ ਹੋਇਆ ਆ।
ਹੂੰ
ਮੈਨੂੰ ਸਾਰੀ ਦੁਨੀਆ ਜਾਣਦੀ ਚਮਕੌਰ ਸਾਹਿਬ ਦੀ।
ਹੂੰ ਸੋ ਬਿਲਕੁਲ ਪੁਲਿਸ ਪ੍ਰਸ਼ਾਸਨ ਜਿਹੜਾ ਹੈਗਾ ਇੱਥੇ ਮੌਕੇ ਤੇ ਲੱਗਿਆ ਹੋਇਆ, ਡਿਊਟੀ ਲੱਗੀ ਹੋਈ ਆ। ਸਰ, ਤੁਸੀਂ ਇੱਥੇ ਹੀ ਰਹਿੰਦੇ ਹੋ ਵੈਸੇ ਆਲਮੋਸਟ?
ਹਾਂ ਵੀਰੇ, ਉਰੀ ਹੈ।
ਇੱਥੇ ਡਿਊਟੀ ਹੁੰਦੀ ਤੁਹਾਡੀ ਬਾਹਰ?
ਬਿਲਕੁਲ ਬਿਲਕੁਲ।
ਇਹ ਨੌਜਵਾਨ ਜਿਹੜੀ ਗੱਲਾਂ ਕਰ ਰਹੇ ਆ ਜੀ।
ਯਾਰ ਇਹ ਝੂਠ ਬੋਲਦਾ।
ਹੂੰ ਤੁਸੀਂ ਹਮੇਸ਼ਾ ਤੁਹਾਡੀ ਇੱਥੇ ਡਿਊਟੀ ਹੈ ਜਾਂ ਅੱਜ ਸਪੈਸ਼ਲ ਆਏ ਹੋ?
ਮੈਂ ਰੋਜ਼ ਹੀ ਆਉਂਦਾ ਵੀਰੇ।
ਰੋਜ਼ ਇੱਥੇ ਹੀ ਹੁੰਦੇ ਹੋ?
ਹਾਂਜੀ।
ਸਾਰਾ ਕੁਝ ਚੈੱਕ ਹੋ ਕੇ ਜਾਂਦਾ ਜੀ ਅੰਦਰ ਵੈਸੇ, ਜਿਹੜੀ ਚੀਜ਼ਾਂ ਆਉਂਦੀਆਂ ਜਾਂਦੀਆਂ ਜੋ?
ਸਿਕਿਉਰਿਟੀ ਗਾਰਡ ਅੰਦਰ, ਉਹ ਚੈੱਕ ਕਰਦਾ।
ਸਿਸਟਮ ਕਿਆ ਹੈ ਜੀ ਵੈਸੇ ਅੰਦਰ, ਕੀ ਪ੍ਰਬੰਧ ਆ, ਕਿੱਦਾਂ ਚੈਕਿੰਗਾਂ ਹੁੰਦੀਆਂ, ਕਿਸ ਤਰ੍ਹਾਂ ਇਹਨਾਂ ਨੂੰ ਟਰੀਟ ਕੀਤਾ ਜਾਂਦਾ?
ਜੇਬਾਂ ਤੋਂ ਪੈਰਾਂ ਤੋਂ ਲੈ ਕੇ ਸਿਰ ਤੱਕ ਚੈੱਕ ਕਰਦੇ ਇਹਨਾਂ ਦਾ।
ਸਾਰੀ ਚੈਕਿੰਗ ਹੁੰਦੀ ਹੈ ਜੀ।
ਹਾਂਜੀ।
ਠੀਕ ਹੈ ਜੀ। ਹੋਰ ਵੀ ਮੁਲਾਜ਼ਮ ਹੁੰਦੇ ਆ ਜਾਂ ਤੁਸੀਂ ਇਕੱਲੇ ਹੀ ਹੁੰਦੇ ਹੋ ਜੀ?
ਇੱਕ ਮੇਰੇ ਨਾਲ ਹੋਰ ਆ ਜੀ।
ਇੱਕ ਮੁਲਾਜ਼ਮ ਹੋਰ ਹੈ।
ਹਾਂਜੀ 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 ਹਾਂਜੀ।
ਬਦਲਵੀਂ ਡਿਊਟੀ ਚੱਲਦੀ ਹੈ ਜੀ ਇਹ ਚੌਵੀ ਘੰਟੇ ਵਿੱਚ? ਸੋ ਇਹ ਨੌਜਵਾਨ ਜਿਹੜਾ ਹੈਗਾ ਉੱਥੇ ਖੜਾ। ਬਈ ਤੁਸੀਂ ਹੁਣ ਇੱਥੇ ਆਏ ਹੋ ਤੇ ਇਹ ਵੀਡੀਓਜ਼ ਕਿੱਥੋਂ ਆਈਆਂ ਬਾਹਰ?
ਹਾਂਜੀ, ਮੈਂ ਜਿਹੜੇ ਤੁਸੀਂ ਹੁਣ ਮੁੰਡੇ ਦੀ ਵਾਈਟ ਲੱਤੀ ਆ ਜੀ, ਤੁਸੀਂ ਆ ਦੇਖ ਸਕਦੇ ਹੋ, ਉਹਨੇ ਮੈਨੂੰ ਆਪਣੇ ਉਹਦੇ ਕੋਲ ਅੰਦਰ ਫੋਨ ਹੈਗਾ, ਸਾਰੇ ਜਿਹੜੇ ਮੁੰਡੇ ਅੰਦਰ ਕੇਂਦਰ 'ਚ ਨੇ, ਉਹਨਾਂ ਨੇ ਮੈਨੂੰ ਸਾਨੂੰ ਆਪਣੇ ਨੰਬਰ ਤੋਂ, ਇਹ ਨੰਬਰ ਆ, ਆ ਵੀਡੀਓ ਵਾਇਰਲ ਕੀਤੀਆਂ ਹੋਈਆਂ ਜੀ। ਹਾਂ, ਆਹ ਦੇਖੋ ਵੀਡੀਓ ਵਾਇਰਲ ਕੀਤੀਆਂ ਹੋਈਆਂ ਜੀ, ਹਨਾ। ਤੇ ਦੇਖੋ ਇਹ ਸਾਡਾ ਕਹਿਣੇ ਦਾ ਵੀਰ ਮਤਲਬ ਇਹ ਆ ਵੀ ਸਰਕਾਰ ਜਦੋਂ ਜੀ ਕੰਮ ਹੋ ਹੀ ਨਹੀਂ ਰਿਹਾ, ਫਿਰ ਆਪਾਂ ਇੱਕ ਨਾ ਯਾਰ ਲੋਕਾਂ ਨੂੰ ਬੇਵਕੂਫ ਕਿਉਂ ਬਣਾ ਰਹੀ ਆ? ਦੁੱਖ ਆ। ਹੁਣ ਦੇਖ ਵੀਰ, ਮੈਂ ਉਰੇ ਦਸ ਬੰਦੇ ਨਾਲ ਮੈਂ ਚੁਕਵਾਏ ਹੋਏ ਨੇ ਜਿਹੜੇ ਸੇਫ ਪੰਜਾਬ ਦੇ ਰਿਪੋਰਟ ਕਰਕੇ, ਜੇ ਮੇਰੀ ਮਿਹਨਤ ਨੂੰ ਕਿਆ ਫਲ ਲੱਗਿਆ?
ਤੁਸੀਂ ਨਸ਼ੇ ਵਾਲੇ ਬੰਦੇ ਚੁਕਾਏ ਆ?
ਮੈਂ ਇੱਕ ਮਿੰਟ ਖੜੋ ਜੀ,
ਉਹਨਾਂ ਨੂੰ ਪਤਾ ਵੀ ਆ ਜੀ।
ਆਪਾਂ ਬਾਹਰ ਆ ਜਾਂਦੇ ਹਾਂ ਹੁਣ,
ਆ
ਇੱਕ ਮਿੰਟ, ਇੱਕ ਮਿੰਟ ਖੜ੍ਹ ਜਾਓ ਜੀ।
ਕੋਈ ਗੱਲ
ਨਹੀਂ ਨਹੀਂ ਜੀ, ਕੋਈ ਨਹੀਂ, ਇੱਥੇ ਕਿਹੜਾ ਆਪਾਂ
ਆ ਦੇਖੋ, ਆ ਸੇਫ ਪੰਜਾਬ ਤੋਂ ਜੀ, ਮੈਂ ਪਤਾ ਨਹੀਂ ਬੰਦਿਆਂ ਤੋਂ ਕਿੰਨਿਆਂ ਕਿਤੇ ਮੈਂ ਇਹ ਪਾਈਆਂ ਵੀ ਆ ਜੀ, ਹਨਾ, ਸੇਫ ਪੰਜਾਬ ਤੇ। ਉਹ ਮੁੰਡੇ ਸਾਹਮਣੇ ਖੜੇ ਨੇ, ਮੇਰੀ ਮਿਹਨਤ ਨੂੰ ਕੀ ਫਲ ਲੱਗਿਆ? ਮੈਂ ਆਪਣੀ ਮਿਹਨਤ ਕਰਕੇ ਮੈਂ ਸਾਰਾ ਕੁਛ ਇਹ ਕਰਿਆ ਵਾ ਜੀ, ਹਨਾ। ਤੇ ਆਪਾਂ ਬਾਹਰ ਹੀ ਚੱਲਦੇ ਹਾਂ ਜੋ, ਹਨਾ। ਤੇ ਦੇਖੋ ਮੈਂ ਮਿਹਨਤ ਕਰਕੇ ਮੈਂ ਅਸੀਂ ਪਰਚੇ ਵੀ ਕਰਾਉਂਦੇ ਆ ਅਸੀਂ।
ਉਹ ਦਿਖਾਇਓ ਵੀਰੇ, ਪਹਿਲਾਂ ਪੰਨੀਆਂ ਦਿਖਾਓ ਅੰਦਰ ਪਈਆਂ। ਉਹ ਮੁੰਡਾ ਪੰਨੀਆਂ ਦਿਖਾਉਂਦਾ, ਉਹ ਮੁੰਡਾ ਪੰਨੀ ਦਿਖਾਉਂਦਾ ਅੰਦਰ।
ਕਿੱਥੇ ਆ ਉਹ ਦਿਖਾਇਓ ਕੋਲ ਆ।
ਤਾਂ ਬਿਲਕੁਲ ਉਹ ਨੌਜਵਾਨ ਜਿਹੜੇ ਹੈਗੇ ਆ ਉਹ ਕੋਈ ਚੀਜ਼ ਦਾ ਇਸ਼ਾਰੇ ਵੀ ਕਰ ਰਹੇ ਆ। ਕੀ ਚੀਜ਼ ਆ ਬਾਈ ਤੁਹਾਡੇ ਕੋਲ? ਕੀ ਆ?
ਪੰਨੀਆਂ ਜੀ, ਇਹ ਲੈਟਰ ਲਓ
ਆ ਦੇਖੋ ਤੁਸੀਂ, ਤੁਸੀਂ ਦੇਖੋ
ਬਾਈ ਜੀ, ਆਹ ਬਹੁਤ ਸਾਡੇ ਸਾਹਮਣੇ ਆ ਹੁਣ ਤਾਂ
ਇਹ ਪੰਨੀਆਂ, ਲਾਈਟਰ ਜਿਹੜੇ ਹੈਗੇ ਆ ਉਹ ਦਿਖਾਏ ਜਾ ਰਹੇ ਆ।
ਚੂਨਾ।
ਇਹ ਕੀ ਆ?
ਨੌਜਵਾਨ ਦੇ ਕੋਲ ਇਸ ਸਮੇਂ ਜਿਹੜੀ ਚੀਜ਼ਾਂ ਹੈਗੀਆਂ, ਇਹ ਅੰਦਰ ਨਸ਼ਾ ਛੁਡਾਊ ਕੇਂਦਰ ਦੀਆਂ ਤਸਵੀਰਾਂ ਹੈ ਕਿ ਕਿਸ ਤਰ੍ਹਾਂ ਇਹ ਨਸ਼ਾ ਛੁਡਾਊ ਕੇਂਦਰ ਦੇ ਵਿੱਚੋਂ ਇਹ ਪੰਨੀਆਂ ਜੋ ਦਿਖਾਈਆਂ ਜਾ ਰਹੀਆਂ, ਲਾਈਟਰ ਦਿਖਾਏ ਜਾ ਰਹੇ ਆ, ਤਸਵੀਰਾਂ ਤੁਸੀਂ ਦੇਖ ਰਹੇ ਹੋ। ਸੋ ਮੁਲਾਜ਼ਮ ਜਿਹੜੇ ਹੈਗੇ ਇਸ ਸਮੇਂ ਮਨਾਹੀ ਇਸ ਗੱਲ ਦੀ ਕਰ ਰਹੇ ਆ ਕਿ ਇੱਥੇ ਜਿਹੜੀ ਗੱਲਾਂ ਨਹੀਂ ਹੋਣੀ ਚਾਹੀਦੀਆਂ, ਤੇ ਪਰ ਇਹ ਕੇਂਦਰ ਦੇ ਹਾਲਾਤ ਆ ਜਿਹੜੇ।
ਸਾਨੂੰ ਸਭ ਤੋਂ ਬੜਾ ਖਤਰਾ ਤਾਂ ਇਹ ਆ ਕਿ ਜਿਹੜਾ ਇਹ ਨੌਜਵਾਨ ਆ ਮੁੰਡਾ, ਸਾਨੂੰ ਨਹੀਂ ਪਤਾ ਵੀ ਉਹ ਨਸ਼ਾ ਕਰਦਾ ਜਾਂ ਨਹੀਂ, ਅਸੀਂ ਨਸ਼ੇ ਦੇ ਹੱਕ ਦੇ ਵਿੱਚ ਨਹੀਂ ਹੈਗੇ, ਪਰ ਉਹਦੇ ਨਾਲ ਧੱਕਾ ਜ਼ਰੂਰ ਹੋ ਸਕਦਾ ਜਿਹੜਾ ਉਹਨੇ ਬੋਲਿਆ ਅੰਦਰ ਤੇ, ਉਹਦੇ ਨਾਲ ਕੁਛ ਵੀ ਕੁੱਟਮਾਰ ਵੀ ਕਰ ਸਕਦੇ ਆ ਮੁਲਾਜ਼ਮ। ਸੋ ਉਹਦੇ ਵਾਸਤੇ ਅਸੀਂ ਹੁਣ ਜਾ ਕੇ ਐਸ ਐਚ ਓ ਸਾਹਿਬ ਨੂੰ ਵੀ ਮਿਲਾਂਗੇ। ਬਾਕੀ ਇਹ ਕਹਿੰਦੇ ਆ ਵੀ ਉਰੇ ਨਸ਼ਾ ਨਹੀਂ, ਅਸੀਂ ਸਬੂਤ ਦਿੰਦੇ ਆ ਵੀ ਉਰੇ ਪੇਟੀਐਮ ਹੁੰਦੇ ਆ ਬੰਦਿਆਂ ਨੂੰ ਅੰਦਰ। ਇਹਨਾਂ ਨੇ ਪੈਸੇ ਕਿਆ ਕਰਾਉਣੇ ਜਾਂ ਪੈਸੇ ਘਰ ਤੇ ਉਰੇ ਜਾਂ ਰੋਟੀ ਪਾਣੀ ਸਰਕਾਰ ਦੇ ਰਹੀ ਆ, ਪੈਸੇ ਰੋਜ਼ ਪੰਜ ਪੰਜ ਸੌ ਰੁਪਈਆ ਆਪਣੇ ਘਰ ਤੇ ਮੰਗਾ ਕੇ ਖਾਂਦੇ ਆ ਉਰੇ। ਉਹ ਕਾਹਤੇ ਆਉਂਦਾ ਜੀ ਪੈਸਾ? ਉਹ ਨਸ਼ੇ ਵਾਸਤੇ ਹੀ ਵਰਤਿਆ ਜਾਂਦਾ।
ਸਾਡੀ ਹੁਣ ਮੰਗ ਆ ਜੀ ਡੀਸੀ ਸਾਹਿਬ ਤੋਂ ਜਾਂ ਰੋਪੜ ਆਪਣੇ ਡੀ ਸਾਹਿਬ ਨੇ ਵੀ ਜਿਹੜੇ ਉਹਦੇ ਤੀਹ ਦੇ ਤੀਹ ਬੰਦੇ ਅੰਦਰ ਨੇ, ਇਹਨਾਂ ਦਾ ਸਾਡੇ ਸਾਹਮਣੇ ਪੀਜੀਆਈ ਡੋਪ ਟੈਸਟ ਕਰਾਇਆ ਜਾਵੇ।
ਪੀਜੀਆਈ ਕਿਉਂ?
ਉਰੇ ਤਾਂ ਜੀ ਇਹਨਾਂ ਨੇ ਨੈਗੇਟਿਵ ਹੀ ਕੱਢਣਾ, ਉਰੇ ਉਰੇ ਦਾ ਮਤਲਬ ਹੀ ਨਹੀਂ। ਅਸੀਂ ਚੈਲੰਜ ਕਰਦੇ ਹਾਂ, ਸਾਡੇ ਸਾਹਮਣੇ ਪੀਜੀਆਈ ਡੋਪ ਟੈਸਟ ਕਰਾ ਦਿਓ, ਜੇ ਇਹਨਾਂ ਦਾ ਨੈਗੇਟਿਵ ਪੋਜ਼ੀਟਿਵ ਨਾ ਨਿਕਲਿਆ, ਜੋ ਡੰਡ ਤੁਸੀਂ ਸਾਨੂੰ ਲਾਉਂਗੇ ਅਸੀਂ ਭੁਗਤਣੇ ਨੂੰ ਤਿਆਰ ਹਾਂ।
ਉਹ ਵੀ ਵੀਰ ਉਹਨਾਂ ਦਾ ਜਿਹੜੇ ਵੀਹ ਦਿਨ ਤੋਂ ਆਏ ਹੋਏ ਆ,
ਇਹ ਇਹ ਚੈਲੰਜ ਆ ਜੀ ਡੀਸੀ ਐਸਐਸਪੀ ਨੂੰ ਤੇ ਪੰਜਾਬ ਸਰਕਾਰ ਨੂੰ ਸਾਡਾ ਵੀ ਕਰਾ ਲਓ ਸਾਡੇ ਸਾਹਮਣੇ ਪੀਜੀਆਈ ਇਹਨਾਂ ਦੇ ਟੈਸਟ।
ਪਰ ਮੁਲਾਜ਼ਮ ਕਹਿ ਰਹੇ ਆ ਵੀ ਸਾਰਾ ਕੁਝ ਚੈੱਕ ਹੋ ਕੇ ਜਾਂਦਾ ਅੰਦਰ, ਤੇ ਸਾਰਾ ਕੁਝ ਅਸੀਂ ਤਾਂ ਪੂਰੀ ਪੈਰਾਂ ਤੋਂ ਲੈ ਕੇ ਸਿਰ ਤੱਕ ਚੈਕਿੰਗ ਕਰਕੇ ਭੇਜਦੇ ਹਾਂ।
ਹਾਂਜੀ, ਬਿਲਕੁਲ ਜੀ, ਪਰ ਮੁਲਾਜ਼ਮ ਉਦਣ ਕਿੱਥੇ ਸੀਗੇ ਜਦੋਂ ਇਹ ਪੰਦਰਾਂ ਬੰਦੇ ਉਰੇ ਤੋਂ ਭੱਜੇ ਡੇਢ ਮਹੀਨਾ ਪਹਿਲਾਂ? ਉਹਦੇ ਵਿੱਚ ਸਾਡੇ ਇਲਾਕੇ ਦੇ ਹਲਕਾ ਸ਼੍ਰੀ ਚਮਕੌਰ ਸਾਹਿਬ ਤੋਂ ਤਿੰਨ ਮੁੰਡੇ ਸੀਗੇ, ਚਮਕੌਰ ਸਾਹਿਬ ਦਾ ਤੇ ਇੱਕ ਹੋਰ ਦਾ ਤੇ ਇੱਕ ਬਰਸਾਲਪੁਰ ਦਾ। ਉਹ ਮੁੰਡੇ ਉਰੇ ਦੇ ਭੱਜੇ ਜੀ। ਉਸ ਤੋਂ ਬਾਅਦ ਮੈਂ ਆਪਣੇ ਸਾਥੀ ਕੋਈ ਰਿਪੋਰਟ ਸੇਵ ਪੰਜਾਬ ਦੇ ਕਰਕੇ ਚੁਕਵਾਏ, ਉਹਨਾਂ ਦਾ ਮੈਨੂੰ ਫੋਨ ਆਇਆ ਵੀ ਤਾਰਾ ਜੀ ਉਰੇ ਦਾ ਕੋਈ ਨਸ਼ਾ ਵਿਕ ਰਿਹਾ ਵੀ ਜਿਵੇਂ ਬਾਹਰ ਵਿਕਦਾ ਹੈ। ਮੈਂ ਆਸ਼ੂ ਆਸ਼ੂ ਨਾਂ ਦਾ ਮੁੰਡਾ ਇੱਕ ਦੋਸਤ ਆ ਸਾਡਾ ਚਮਕੌਰ ਸਾਹਿਬ ਦਾ, ਉਹਨੇ ਮੈਨੂੰ ਫੋਨ ਕੀਤਾ ਕਿਸੇ ਹੋਰ ਨੰਬਰ ਤੋਂ, ਕਹਿੰਦਾ ਮੈਂ ਤੁਹਾਨੂੰ ਵੀਡੀਓ ਬਣਾ ਕੇ ਵੀ ਭੇਜ ਦੂੰਗਾ, ਪਰ ਉਹ ਤੋਂ ਵੀਡੀਓ ਬਣਾ ਨਹੀਂ ਹੋਈ। ਕਹਿਣੇ ਦਾ ਮਤਲਬ ਇਹ ਹੈ ਵੀਰ, ਜਦੋਂ ਸਾਡੀ ਮਿਹਨਤ ਅਸੀਂ ਆ, ਅਸੀਂ ਕਦੇ ਨਸ਼ਿਆਂ ਵਿਰੁੱਧ ਤੁਸੀਂ ਸਾਡੇ ਬਿਆਨ ਸੁਣਿਆ ਵੀ ਇਹ ਗਲਤ ਹੈ ਜੀ? ਅਸੀਂ ਤਾਂ ਨਹੀਂ ਦਿੱਤੇ, ਪਰ ਆਹ ਤੁਹਾਡੇ ਸਾਹਮਣੇ ਅੱਜ ਦੇ ਰਹੇ ਹਾਂ ਵੀ ਇਹ ਬਿਲਕੁਲ ਗਲਤ ਆ, ਇਹਦਾ ਕੋਈ ਫਾਇਦਾ ਨਹੀਂ ਹੈਗਾ। ਇਹ ਪੰਜਾਬ ਸਰਕਾਰ ਦੀ, ਪੰਜਾਬ ਦੇ ਲੋਕਾਂ ਦੀ ਲੁੱਟ ਹੋ ਰਹੀ ਆ ਪੈਸੇ ਨਾਲ। ਜਿਹੜੇ ਆ ਬੈਨਰ ਲਾਏ, ਦਿਖਾਇਓ ਵੀਰ ਜੀ ਇੱਧਰ ਥੋੜ੍ਹਾ ਜਿਹਾ, ਇਹਨਾਂ ਪਰ ਕੀ ਖਰਚਾ ਨਹੀਂ ਹੁੰਦਾ ਯਾਰ। ਮੈਂ ਕਿਸੇ ਦੇ ਘਰੇ ਬੈਠਾ ਇੱਕ ਦਿਨ, ਐਡਾ ਬੱਕਲ ਉਹਦੇ ਮੇਜ਼ 'ਤੇ ਪਿਆ ਸੀਗਾ ਨਸ਼ਾ ਆਪਣਾ ਮੁਹਿੰਮ ਦੇ ਤਹਿਤ ਨਾ ਪੰਜਾਬ ਸਰਕਾਰ ਦਾ, ਉਹ ਚੀਜ਼ਾਂ ਪਰ ਖਰਚ ਨਹੀਂ ਹੁੰਦਾ। ਕਿਉਂ ਯਾਰ ਪੰਜਾਬ ਨੂੰ ਤੁਸੀਂ ਕਰਜ਼ਾਈ ਕਰਦੇ ਹੋ ਉਹ ਚੀਜ਼ਾਂ ਨੂੰ ਜਿਹਦਾ ਕੋਈ ਫਾਇਦਾ ਨਹੀਂ ਹੈਗਾ? ਤੁਹਾਡੇ ਸਾਹਮਣੇ ਹੁਣ ਉਰੇ ਪੁਲਿਸੇ ਪੁਲਿਸ ਆ ਲਈ ਜੀ। ਉਸ ਤੋਂ ਪਹਿਲਾਂ ਜਦੋਂ ਵੀਡੀਓ ਵਾਇਰਲ ਹੋਈ, ਸਾਰਾ ਪ੍ਰਸ਼ਾਸਨ ਉਰੇ ਸੀਗਾ, ਇਹ ਸਾਰੇ ਨੌਜਵਾਨਾਂ ਦੇ ਇਹਨਾਂ ਨੇ ਫੋਨ ਖੋਲ੍ਹੇ। ਹਾਂਜੀ, ਉਰੇ ਦ ਮੈਂ ਅਸੀਂ ਕਹਿੰਦੇ ਹਾਂ ਵੀ ਪੂਰਾ ਕਹਿ ਕੇ ਚੱਲਦਾ ਚਿੱਟਾ, ਉਰੇ ਨਾ ਕੋਈ ਵੀ ਬਾਈ ਜੀ ਕੋਈ ਫਾਇਦਾ ਨਹੀਂ ਹੈਗਾ ਨਸ਼ਾ ਮੈਂ ਆਪਣੇ ਸੇ ਪੰਜਾਬ 'ਤੇ ਕੰਪਲੀਟ ਕਰਕੇ ਉਵੇਂ ਹੀ ਉਰੇ ਚੱਲ ਰਿਹਾ ਜਿਵੇਂ ਬਾਹਰ ਚੱਲਦਾ।
ਪਰ ਸਰਕਾਰ ਤਾਂ ਯਤਨ ਕਰ ਰਹੀ ਹੈ ਨਾ ਆਪਣਾ, ਸਰਕਾਰ ਦੀ ਕੋਸ਼ਿਸ਼ ਤੁਹਾਨੂੰ ਠੀਕ ਨਹੀਂ ਲੱਗ ਰਹੀ?
ਦੇਖੋ, ਇੱਕ ਹੁਕਮ ਮਾਰਨਾ ਤੇ ਇੱਕ ਗਰਾਊਂਡ ਲੈਵਲ ਦਾ ਕੰਮ ਕਰਨਾ ਬੜਾ ਔਖਾ ਹੈ। ਉਰੇ ਤੁਸੀਂ ਗਰਾਊਂਡ ਲੈਵਲ ਦਾ ਦੇਖਿਆ ਹੁਣ ਕਿਆ ਹੈ, ਇਹ ਕੰਮ ਕਰਨੇ ਦਾ ਫਾਇਦਾ ਕੀ ਹੈ? ਤੁਸੀਂ ਮੈਨੂੰ ਪਹਿਲਾਂ ਇੱਦਾਂ ਦੱਸੋ, ਕੋਈ ਫਾਇਦਾ ਹੈ?
ਨਹੀਂ, ਇਹਦੇ ਵਿੱਚ ਤੁਸੀਂ ਕਸੂਰਵਾਰ ਕਿਹਨੂੰ ਮੰਨਦੇ ਹੋ, ਸਰਕਾਰ ਨੂੰ ਮੰਨਦੇ ਹੋ ਜਾਂ
ਪੰਜਾਬ ਸਰਕਾਰ ਜਦੋਂ ਵੀਡੀਓ ਵਾਇਰਲ ਹੋ ਗਈ ਉਦੋਂ ਦੀ ਸਖਤਾਈ ਕਰੀ ਹੈ, ਫਿਰ ਉਸ ਤੋਂ ਪਹਿਲਾਂ ਕਿਉਂ ਨਹੀਂ ਕੀਤੀ? ਉਸ ਤੋਂ ਇਹਨੂੰ ਪਹਿਲਾਂ ਨਹੀਂ ਤਾਂ ਪਤਾ ਇਹਨਾਂ ਨੂੰ।
ਸ਼ਾਇਦ ਉਹਨਾਂ ਨੂੰ ਕੋਈ ਇਸ ਗੱਲ ਦੀ ਜਾਣਕਾਰੀ ਨਾ ਹੋਵੇ, ਇਸ ਕਰਕੇ ਸਖਤਾਈ ਨਹੀਂ ਕੀਤੀ?
ਫਿਰ ਮੁਹਿੰਮ ਕਾਹਦੇ ਚਲਾਈ ਜਦੋਂ ਇੰਨਾ ਆਪਣੇ ਹੱਥ 'ਚ ਨਹੀਂ ਕੁਛ ਹੈਗਾ, ਆਪਾਂ ਨੂੰ ਜਾਣਕਾਰੀ ਓ ਨਹੀਂ ਹੈਗੀ, ਫਿਰ ਐਡੀ ਐਡੀ ਮੁਹਿੰਮਾਂ ਚਲਾਉਣ ਦਾ ਕੀ ਫਾਇਦਾ ਪੈਸਾ ਬਰਬਾਦ ਕਰਕੇ?
ਪਰ ਬਾਈ ਹੁਣ ਇਹ ਵੀ ਗੱਲ ਆਉਣੀ ਵੀ ਤੁਸੀਂ ਪ੍ਰੋਪੋਗੰਡਾ ਕਰਦੇ, ਤੁਸੀਂ ਵਿਰੋਧੀ ਧਿਰਾਂ ਦੇ ਬੰਦੇ ਜਿਹੜੇ ਇਕੱਠੇ ਹੋਏ।
ਜੇ ਵਿਰੋਧੀ ਦੇ ਤਾਂ ਮੈਂ ਕਿਹਾ ਨਸ਼ਿਆਂ ਮੁਕਤ ਤਹਿਤ ਮੇਰੇ ਕਿਤੇ ਵੀ ਤੁਸੀਂ ਬਿਆਨ ਦਿਖਾ ਦਿਓ। ਮਤੋਤਾ ਪਿੰਡ ਦੇ ਵਿੱਚ ਐਸਪੀ ਆਇਆ ਸੀਗਾ, ਮੈਂ ਖੜਾ ਹੋ ਕੇ ਇਹ ਗੱਲ ਕਹੀ ਸੀਗੀ ਵੀ ਤੁਹਾਡਾ ਐਸਪੀ ਸਾਹਿਬ ਲੋਕਾਂ ਨੇ ਸਾਥ ਨਹੀਂ ਦੇਣਾ, ਵੀ ਇਹ ਲੋਕ ਝੂਠ ਨੇ। ਇਸ ਪਿੰਡ ਦੇ ਵਿੱਚ ਦੋ ਮੁੰਡੇ ਮਰ ਲਏ, ਇੱਕ ਅੱਜ ਵੀ ਚਿੱਟਾ ਵੇਚਦਾ, ਮੈਨੂੰ ਪੁੱਛੋ ਵੀ ਕਿਸੇ ਨੇ ਨਾਂ ਲੱਤਾ। ਨਸ਼ਾ ਮੁਕਤ ਦੀ ਮੁਹਿੰਮ ਨੂੰ ਮੈਂ ਗਲਤ ਨਹੀਂ ਕਹਿੰਦਾ, ਪਰ ਜਿਹੜੀ ਸਰਕਾਰ ਇਹਦੇ ਉੱਪਰ ਪੈਸਾ ਲਾ ਰਹੀ ਹੈ ਨਜਾਇਜ਼, ਉਹ ਵੀ ਗਲਤ ਆ। ਤੇ ਜੇ ਤੁਸੀਂ ਜ਼ੀਰੋ ਗਰਾਊਂਡ ਲੈਵਲ 'ਤੇ ਦੇਖੋ, ਉੱਥੇ ਦਾ ਬੇੜਾ ਗਰਕ ਹੀ ਹੋਇਆ ਵਾ। ਸਾਡਾ ਚੈਲੰਜ ਆ ਜੀ, ਪੀਜੀਆਈ ਕਰਾ ਲਓ ਡੋਪ ਟੈਸਟ, ਜੇ ਨਾ ਪੋਜ਼ੀਟਿਵ ਨੈਗੇਟਿਵ ਨਿਕਲਿਆ ਤਾਂ ਜੋ ਕਹੋਗੇ ਅਸੀਂ ਉਹ ਕਰਨ ਨੂੰ ਤਿਆਰ ਹਾਂ।
ਜਿਹੜੀ ਵੀਡੀਓਜ਼ ਆਈਆਂ ਕਿੱਥੋਂ ਆਈਆਂ ਜੀ?
ਇਹ ਜਿਹੜੇ ਤੁਸੀਂ ਨੌਜਵਾਨ ਦੀ ਇੰਟਰਵਿਊ ਲਿੱਤੀ ਹੈ ਜੀ, ਉਸ ਨੌਜਵਾਨ ਨੇ ਸਾਨੂੰ ਆਪਣੇ WhatsApp 'ਤੇ ਸਾਨੂੰ ਪਾਈਆਂ।
ਸਾਨੂੰ ਭੇਜੀਆਂ ਜੀ।
ਮੈਂ ਤੇ ਲਖਵੀਰ ਸਿੰਘ ਨੂੰ, ਸਾਨੂੰ ਜੁਝਾਰ ਸਿੰਘ ਨੂੰ, ਐਮ ਸੀ ਸੁਖਿੰਦਰ ਸਿੰਘ ਨੂੰ ਭੇਜੀਆਂ ਨੇ। ਉਦੋਂ ਫਿਰ ਇਸ ਵੀਰ ਦੀ ਕਾਲਾਂ ਵੀ ਸਾਨੂੰ ਆਈਆਂ ਤੇ ਉਸ ਤੋਂ ਬਾਅਦ ਇਹਨਾਂ ਦੇ ਸਾਰੇ ਪ੍ਰਸ਼ਾਸਨ ਨੇ ਆ ਕੇ ਉਹਦੇ ਫੋਨ ਫਾਨ ਖੋਲ੍ਹੇ। ਤੁਸੀਂ ਮੈਨੂੰ ਵੀਰ ਇੱਦਾਂ ਦੱਸੋ, ਕੋਈ ਫਾਇਦਾ ਹੈਗਾ ਯਾਰ ਆਪਾਂ ਇੰਨੇ ਜਣਿਆਂ ਨੂੰ ਆਪਾਂ ਅੰਦਰ ਡੱਕਿਆ ਵਾ ਬਿਨਾਂ ਗੱਲ ਤੋਂ, ਜਦੋਂ ਉਹਨਾਂ ਦਾ ਨਸ਼ਾ ਹੀ ਨਹੀਂ ਮੁਕਤ ਹੁੰਦਾ ਫਿਰ ਫਾਇਦਾ ਕੀ ਹੈ? ਜੇ ਸਾਡੇ ਹਲਕਾ ਸ਼੍ਰੀ ਚਮਕੌਰ ਸਾਹਿਬ ਦੇ ਵਿੱਚ ਹਫ਼ਤਾ ਪਹਿਲਾਂ ਇੱਕ ਫੌਜੀ ਦੀ ਡੈਥ ਹੋ ਕੇ ਹਟੀ ਆ, ਹਫ਼ਤਾ ਪਹਿਲਾਂ, ਇਹ ਕੋਈ ਚੀਜ਼ ਦਾ ਫਾਇਦਾ? ਜਦੋਂ ਉਰੇ ਅਸੀਂ, ਮੈਂ ਤੁਹਾਨੂੰ ਪਹਿਲਾਂ ਵੀ ਕਹਿ ਕੇ ਹਟਿਆ, ਸਾਡੀ ਮਿਹਨਤ ਨੇ ਕਿਆ ਰੰਗ ਲਿਆਂਦਾ। ਅਸੀਂ ਨਾਲ ਹੋ ਕੇ ਪਰਚੇ ਕਰਾਉਂਦੇ ਹਾਂ, ਅਸੀਂ ਸੇਫ ਪੰਜਾਬ 'ਤੇ ਰਿਪੋਰਟਾਂ ਪਾਉਂਦੇ ਹਾਂ ਮੁੰਡਿਆਂ ਦੀਆਂ, ਉਹ ਫੇਰ ਉਰੇ ਪੀ ਰਹੇ ਹਾਂ। ਉਹਦਾ ਮਤਲਬ ਤਾਂ ਫਿਰ ਅਸੀਂ ਆਪਣੇ ਸਿਰ ਗਣਾਸਾ ਰੱਖਿਆ ਵਾ। ਸੋ ਇਹ ਗਲਤ ਆ ਜੀ, ਅਸੀਂ ਇਸ ਮੁਹਿੰਮ ਨੂੰ ਸਹੀ ਨਹੀਂ ਸਮਝਦੇ ਹਾਂ।
ਬਾਈ ਕੀ ਕਹੋਗੇ ਤੁਸੀਂ? ਤੁਸੀਂ ਵੀ ਇੱਥੇ ਆਏ ਹੋ, ਕਿਸਾਨ ਜਥੇਬੰਦੀਆਂ ਦੇ ਤਾਂ ਫਿਰ ਇਲਜ਼ਾਮ ਲੱਗਦੇ ਵੀ ਹਰੇਕ ਥਾਂ ਵੜ ਜਾਂਦੇ ਹੋ ਤੁਸੀਂ ਆ ਕੇ, ਤੁਸੀਂ ਕਾਨੂੰਨ ਦੀਆਂ ਇਹ ਜਿਹੜੀਆਂ ਧੱਜੀਆਂ ਉਡਾ ਰਹੇ ਹੋ, ਇੱਦਾਂ ਕਰਕੇ ਤੁਸੀਂ ਸਰਕਾਰ ਦੀ ਜਾਣ ਕੇ ਬਦਨਾਮੀ ਕਰ ਰਹੇ ਹੋ, ਅਜਿਹੇ ਇਲਜ਼ਾਮ ਤੁਹਾਡੇ 'ਤੇ ਲੱਗਣੇ ਆ।
ਦੇਖੋ ਜੀ, ਸਾਡੀ ਕਿਸਾਨ ਜਥੇਬੰਦੀਆਂ ਦੀ ਇੱਕ ਮਜਬੂਰੀ ਬਣ ਗਈ। ਸਾਨੂੰ ਉਹਨੇ ਮੁੰਡੇ ਨੇ ਮੈਸੇਜ ਕੀਤਾ ਵੀ ਆਹ ਹਾਲਾਤ ਨੇ ਇੱਥੇ ਦੇ, ਇਹ ਨਸ਼ਾ ਛੁਡਾਊ ਕੇਂਦਰ ਨਹੀਂ, ਨਸ਼ਾ ਲਵਾਊ ਕੇਂਦਰ ਬਣਿਆ ਹੋਇਆ ਆ। ਸ਼ਰੇਆਮ ਸਾਹਿਬ ਦਾ ਉਹਨੇ ਸਾਰਾ ਕੁਝ ਦਿਖਾਤਾ ਆ, ਪੰਨੀਆਂ, ਉਹ ਸਮਾਨ ਕਿੱਥੋਂ ਆ ਗਿਆ, ਲੈਟਰ ਕਿੱਥੋਂ ਆ ਗਏ, ਹੈ ਨਾ। ਇੰਨੇ ਜਿਹੜੇ ਪੈਸੇ ਪਾਉਂਦੇ ਮੁੰਡੇ ਖਾਤੇ 'ਚ ਕਾਹਦੇ ਵਾਸਤੇ ਪਾਉਂਦੇ ਆ? ਜੇ ਕੁਛ ਅੰਦਰ ਚੱਲਦਾ ਤਾਂ ਹੀ ਪਾਉਂਦੇ ਨਾ। ਕਿਸਾਨ ਜਥੇਬੰਦੀਆਂ ਨੂੰ ਕੀ ਸਾਡੇ ਕੋਲ ਇੰਨਾ ਕਿੰਨਾ ਕੁ ਟਾਈਮ ਹੈਗਾ, ਸਾਨੂੰ ਕਿਹੜਾ ਕੋਈ ਤਨਖਾਹਾਂ ਲੱਗੀਆਂ ਹੋਈਆਂ ਜਿਹੜਾ ਕੰਮ ਕਾਰ ਛੱਡ ਕੇ ਜਦੇ ਇੱਥੇ ਭੱਜੀਦਾ। ਜੇ ਸਰਕਾਰਾਂ ਸਹੀ ਨਹੀਂ ਚੱਲਦੀਆਂ, ਸਿਸਟਮ ਨਹੀਂ ਚੱਲਦਾ, ਤਾਂ ਸਾਨੂੰ ਅੱਗੇ ਆਉਣਾ ਪੈਂਦਾ, ਤਾਂ ਲੋਕ ਕਿਸਾਨ ਜਥੇਬੰਦੀਆਂ 'ਚ ਸ਼ਾਮਲ ਹੋ ਰਹੇ ਆ। ਜੇ ਸਰਕਾਰਾਂ ਸਹੀ ਹੋਣ ਤਾਂ ਲੋਕਾਂ ਨੂੰ ਲੋੜ ਹੀ ਨਹੀਂ ਹੈਗੀ ਰੋਡਾਂ 'ਤੇ ਆਉਣੇ ਦੀ। ਇਹ ਇਹ ਇੱਥੇ ਹੁਣ ਦੇਖੋ ਤੁਸੀਂ, ਆਰਮੀ ਦਾ ਵੀਰ ਹਫ਼ਤਾ ਨਹੀਂ ਹੋਇਆ ਡੈਥ ਹੋਈ ਦੀ ਇਹਦੀ, ਨੌਜਵਾਨ ਗੱਭਰੂ ਹੈ ਨਾ, ਅਤੇ ਉਸ ਇਲਾਕੇ 'ਚੋਂ ਇਹ ਮੁੰਡੇ ਆ ਜ਼ਿਆਦਾਤਰ ਜਿਹੜੇ ਅੰਦਰ ਹੈਗੇ ਆ। ਇਹ ਮਤਲਬ ਚਿੱਟਾ ਜਿਹੜਾ ਨਹੀਂ ਵੀ ਲਾਉਂਦਾ, ਮੈਂ ਕਹਿੰਦਾ ਉਹ ਵੀ ਇੱਥੇ ਲੱਗੂਗਾ ਆ ਕੇ। ਇੱਥੇ ਜੇਲ੍ਹ ਵਾਲਾ ਜਿੱਦਾਂ ਜੇਲ੍ਹ 'ਚ ਜਾ ਕੇ ਨਾ ਮੁੰਡੇ ਵਿਗੜਦੇ ਆ, ਉਹ ਦੂਜੀ ਜੇਲ੍ਹ ਆ ਇਹ। ਅੱਛਾ, ਫਿਰ ਇੱਥੇ ਹੋਰ ਵੀ ਹੋਊਗਾ, ਜੇ ਬਾਹਰ ਪੰਜ ਸੌ ਦਾ ਇੱਥੇ ਹਜ਼ਾਰ ਦਾ ਮਿਲਦਾ ਹੋਣਾ।
ਤੁਸੀਂ ਸਹਿਯੋਗ ਕਰਦੇ ਹੋ ਸਰਕਾਰ ਦੇ ਇਹਨਾਂ ਕੰਮਾਂ ਨੂੰ? ਜੇ ਸਰਕਾਰ ਤੁਰਦੀ ਹੈ, ਯੁੱਧ ਨਸ਼ਿਆਂ ਵਿਰੁੱਧ ਛੇੜਦੀ ਹੈ, ਸਹਿਯੋਗ ਕਰਦੇ ਹੋ ਤੁਸੀਂ ਇਸ ਗੱਲ ਦਾ?
ਨਹੀਂ, ਸਹਿਯੋਗ ਤਾਂ ਕਰੂੰਗੇ ਨਾ ਜੇ ਇੰਪਲੀਮੈਂਟ ਕਰਨ। ਇਹ ਤਾਂ ਦਿਖਾਵਾ ਹੈ। ਹੁਣ ਯੁੱਧ ਨਸ਼ਿਆਂ ਵਿਰੁੱਧ ਪਿੰਡਾਂ 'ਚ ਜਾ ਕੇ ਇਕੱਠ ਕਰਕੇ ਲੋਕਾਂ ਦੀਆਂ ਸੋਹਾਂ ਖਿਲਾਉਂਦੇ ਆ। ਜਿਹੜੀ ਪੁਲਿਸ ਸਿਕਿਉ ਮਤਲਬ ਹੈਗੀ ਆ, ਥਾਣੇ ਖਾਲੀ ਪਹਿਲਾਂ ਹੀ ਆ, ਉਹ ਜਿੰਨਾ ਅਮਲਾ ਹੁੰਦਾ ਇਹਨਾਂ ਨਾਲ ਫਿਰਦਾ ਪਿੰਡਾਂ 'ਚ। ਜਿਸ ਦਿਨ ਫੌਜੀ ਵੀਰ ਦੀ ਡੈਥ ਹੋਈ ਆ, ਉੱਥੇ ਮੇਰੇ ਖਿਆਲ ਦਸ ਵਜੇ ਤੱਕ ਦੀ ਕੋਈ ਆ, ਸਾਰੀ ਰਾਤ ਦੀ ਲਾਸ਼ ਉਹਦੇ 'ਚ ਪਈ ਸੀ, ਗੱਡੀ 'ਚ ਪਈ ਸੀ। ਉਹ ਚੱਕਰ ਕੀ ਸੀ? ਨਾਲੇ ਇੱਕ ਕਿਲੋਮੀਟਰ 'ਤੇ ਯੁੱਧ ਨਸ਼ਿਆਂ ਵਿਰੁੱਧ ਇਕੱਠ ਕੀਤਾ ਹੋਇਆ ਸੀ, ਸਾਰੀ ਫੋਰਸ ਉੱਥੇ ਲੱਗੀ ਹੋਈ ਸੀ। ਉਹ ਉਹ ਦਿਖਾਵੇ ਕਿਉਂ ਕਰਦੇ ਆ ਪਿੰਡਾਂ 'ਚ? ਇੱਦਾਂ ਥੋੜ੍ਹੀ ਨਸ਼ੇ ਬੰਦ ਹੋਣੇ ਆ। ਤੁਸੀਂ ਆ ਇੱਥੇ ਆਹ ਇੱਥੇ ਇੱਥੇ ਲਾਓ ਡਿਊਟੀ ਨਾ, ਇੱਥੇ ਚੈੱਕ ਕਰੋ ਨਾ ਇੱਥੇ ਕੀ ਹੋ ਰਿਹਾ। ਤੁਹਾਨੂੰ ਨਹੀਂ ਪਤਾ ਵੀ ਜਿਹੜੇ ਨਸ਼ੇੜੀ ਹੈਗੇ ਆ ਜੇਲ੍ਹਾਂ 'ਚ ਜਾਂਦੇ ਜਾਂ ਇੱਥੇ ਆ, ਇੱਕ ਨਹੀਂ ਇਹ ਸਕੀਮ ਲਾਉਣਗੇ ਨਸ਼ੇ ਦੀ, ਬੁਲਾਉਣਗੇ ਕਿਸੇ ਤੋਂ ਕਰਨਗੇ, ਪਤਾ ਇਹਨਾਂ ਨੂੰ ਸਾਰਾ ਕੁਛ ਆ। ਸਰਕਾਰਾਂ ਸੁੱਤੀਆਂ ਨਹੀਂ ਪਈਆਂ, ਉਲਟ ਇੱਥੇ ਇਹਨਾਂ ਦਾ ਵਪਾਰ ਚੱਲ ਰਿਹਾ ਹੋਰ, ਇੱਥੇ ਇੱਥੇ ਉਲਟ ਮਹਿੰਗਾ ਨਸ਼ਾ ਵਿਕਦਾ ਹੋਊਗਾ ਬਾਹਰ ਨਾਲੋਂ ਵੀ। ਇਹਦਾ ਧੰਦੇ ਬਣਾਏ ਹੋਏ ਆ ਜੀ।
ਮਤਲਬ ਜਿਹੜੇ ਵੱਡੇ ਤਸਕਰ ਆ ਗ੍ਰਿਫਤ ਤੋਂ ਬਾਹਰ ਆ ਉਹ?
ਬਿਲਕੁਲ, ਇਹ ਤਾਂ ਵਿਚਾਰੇ ਖਾਣੇ ਵਾਲੇ ਆ। ਜਿਹੜੇ ਵੱਡੇ ਤਸਕਰ ਅੱਜ ਤੱਕ ਫੜਿਆ ਕਿਹੜਾ ਏ? ਤੁਸੀਂ ਐਂ ਦੱਸੋ ਨਸ਼ਾ ਕਿੱਥੋਂ ਆਇਆ, ਕੀ ਤੋਂ ਲਿਆ? ਚੈਨ ਫੜਦੇ ਕਦੇ? ਕੋਈ ਚੈਨ ਨਹੀਂ ਜੁੜਦੀ। ਜੀ ਤੋਂ ਲਿਆ ਬਸ ਉੱਥੇ ਹੀ ਬੰਦ ਕਰ ਦਿੰਦੇ, ਇੱਦਾਂ ਹੋ ਸਕਦਾ?
ਸਰਕਾਰ ਤਾਂ ਵੱਡੇ ਦਾਅਵੇ ਕਰਦੀ ਵੀ ਕੋਈ ਵੀ ਹੋਵੇ ਛੱਡਣਾ ਨਹੀਂ ਅਸੀਂ, ਜੇਲ੍ਹਾਂ ਦੇ ਅੰਦਰ ਹੋਣਗੇ।
ਆ ਆਹ ਜੀ ਦਾਵਾ, ਇਹ ਅੰਮ੍ਰਿਤਸਰ ਦਾ ਭਾਊ ਆ। ਅਸੀਂ ਇਹਦੇ ਤੇ ਪਰਸੋਂ ਰਾਤ ਨੂੰ ਪਰਚਾ ਕਰਵਾਇਆ। ਮੈਨੂੰ ਇਹ ਮੈਨੂੰ ਪਤਾ ਲੱਗ ਗਿਆ ਸੀ ਵੀ ਚਮਕੌਰ ਸਾਹਿਬ ਹਲਕੇ ਦੇ ਵਿੱਚ ਰਹਿੰਦਾ ਜੀ ਬੰਦਾ ਕਾਫੀ ਟਾਈਮ ਤੋਂ।
ਇਸ ਮਸਲੇ 'ਚ
ਮੈਨੂੰ ਪਤਾ ਲੱਗ ਗਿਆ ਸੀਗਾ ਵੀ ਅੰਮ੍ਰਿਤਸਰ ਤੋਂ ਅੱਜ ਚਿੱਟਾ ਲਿਆ ਰਿਹਾ। ਮੈਂ ਐਸ ਐਚ ਓ ਸਾਹਿਬ ਗੁਰਿੰਦਰ ਨੂੰ, ਆਪਣਾ ਗੁਰਪ੍ਰੀਤ ਸਿੰਘ ਨੂੰ ਕਿਹਾ ਤੇ ਲੋਕੇਸ਼ਨਾਂ ਕਢਾਉਂਦੇ ਆ ਕਢਾਉਂਦੇ ਆ ਸ਼ਾਮੀ ਇਹਦੇ 'ਤੇ ਪਰਚਾ ਹੋਇਆ ਜੀ। ਬਾਈ ਸਾਡੇ ਸਾਹਮਣੇ ਫੜਿਆ ਇਹਦੇ ਕੋਲ ਤੇ ਚਿੱਟਾ। ਜਾਣੀ ਕਿ ਸਾਡੇ ਜਿੰਨੀ ਆਮ ਪਬਲਿਕ ਜਿੰਨੀ, ਮੈਂ ਇਹ ਨਹੀਂ ਕਹਿੰਦਾ ਵੀ ਅਸੀਂ ਆਮ ਪਬਲਿਕ ਜਿੰਨੀ ਕੋਈ ਮਿਹਨਤ ਨਹੀਂ ਕਰ ਸਕਦਾ ਹੈ ਨਾ। ਉਹਦੇ ਵਿੱਚ ਸਰਕਾਰਾਂ ਦਾ ਕੋਈ ਮੈਨੂੰ ਐਡਾ ਖਾਸ ਰੋਲ ਨਹੀਂ ਲੱਗਦਾ ਜਿੰਨੀ ਪਬਲਿਕ ਹੰਦਾ ਮਾਰਦੀ ਆ। ਸਰਕਾਰਾਂ ਨੇ ਤਾਂ ਇੱਕ ਸਿਰਫ ਆਪਣੀ ਐਡਵਾਂਸ ਦੇਣੀ ਆ, ਅਸਲ ਹੱਕਦਾਰ ਤਾਂ ਆਮ ਪਬਲਿਕ ਆ ਜਿਹੜੇ ਇਹੋ ਜਿਹੇ ਲੋਕਾਂ ਨੂੰ ਫੜਾਉਂਦੀ ਆ, ਹੈ ਨਾ ਜੀ। ਇਹਦੇ ਵਿੱਚ ਸਰਕਾਰ ਦਾ ਕੋਈ ਉਹ ਨਹੀਂ ਹੈਗਾ, ਆਮ ਪਬਲਿਕ ਸਾਡੀ ਖੜ੍ਹੀ ਹੋ ਸਕਦੀ ਆ, ਉਹਨਾਂ ਦੇ ਸਹਾਰੇ ਹੀ ਨਸ਼ਾ ਬੰਦ ਹੋ ਸਕਦਾ। ਆਪਾਂ ਨੂੰ ਸਰਕਾਰ ਸਰਕੂਰ ਦੇ ਨਾਤੇ ਹੀ ਅਸੀਂ ਨਹੀਂ ਇਹ ਕਰਦੇ ਹੈਗੇ ਕਲੀਅਰ ਗੱਲ ਵੀ ਸਰਕਾਰ ਦੇ ਇੱਕ ਉਹਦੇ ਨਾਲ ਸਹਿਯੋਗ ਨਾਲ ਅਸੀਂ ਨਸ਼ਾ ਬੰਦ ਕਰ ਦੂੰਗੇ, ਬਿਲਕੁਲ ਨਹੀਂ। ਜੋ ਕਰਾਉਂਦੀ ਆਮ ਪਬਲਿਕ ਹੋ ਕੇ ਨਸ਼ੇ ਦੇ ਵਿਰੁੱਧ ਖੜ੍ਹੀ ਹੈ ਜੀ ਪਬਲਿਕ, ਸਰਕਾਰ ਦਾ ਇਹਦੇ ਵਿੱਚ ਕੋਈ ਲੈਣਾ ਦੇਣਾ ਨਹੀਂ ਹੈਗਾ।
ਹੁਣ ਦੇਖੋ, ਅਸੀਂ ਉਹ ਕੀਤਾ ਚੈੱਕ ਹੈ ਨਾ, ਮੁੰਡਾ ਫੜ ਹੋ ਗਿਆ। ਕਿ ਉਹ ਪੁਲਿਸ ਨਹੀਂ ਸੀ ਉਹਨੂੰ ਚੈੱਕ ਕਰ ਸਕਦੀ? ਪੁਲਿਸ ਦੇ ਆਪ ਨਹੀਂ ਸੀ ਟਰੈਕ ਕਰ ਸਕਦੀ? ਪੁਲਿਸ ਦੇ ਪੁਲਿਸ ਇੰਟੈਲੀਜੈਂਸੀ ਕਿੱਥੇ ਆ ਫਿਰ ਇਹਨਾਂ ਦੀ? ਕਾਹਦੀ ਸੀ I D ਆ ਤੁਹਾਡੀ, ਜੇ ਤੁਹਾਡਾ ਤੁਹਾਨੂੰ ਪਤਾ ਹੀ ਨਹੀਂ ਹੈਗਾ? ਜੇ ਤੁਸੀਂ ਯੁੱਧ ਨਸ਼ਾ ਵਿਰੁੱਧ ਇੱਕ ਪਾਸੇ ਛੇੜਿਆ ਹੋਇਆ, ਇੱਕ ਪਾਸੇ ਤੁਹਾਡੀ ਇੰਟੈਲੀਜੈਂਸੀ ਨੂੰ ਪਤਾ ਨਹੀਂ ਵੀ ਇੱਥੇ ਨਸ਼ਾ ਚੱਲ ਰਿਹਾ, ਮੂਹਰੇ ਪੁਲਿਸ ਖੜ੍ਹੀ ਆ। ਕਾਹਦਾ ਇਹ ਮਤਲਬ ਕੰਮ ਨਹੀਂ ਹੈਗਾ, ਇਹ ਦਿਖਾਵਾ ਹੈ ਸਰਕਾਰ ਦਾ। ਇਹ ਸਿਰਫ ਦਿਖਾਵੇ ਕਰ ਰਹੀ ਹੈ, ਐਡਵਰਟਾਈਜ਼ਮੈਂਟ ਆ। ਜਿੱਦਾਂ ਦੱਸਿਆ ਇਹਨਾਂ ਨੇ ਕਿੰਨੇ ਖਰਚੇ ਹੋ ਰਹੇ ਇਹਨਾਂ ਚੀਜ਼ਾਂ 'ਤੇ। ਇਹ ਇਹ ਵੀ ਧੰਦੇ ਆ ਇਹਨਾਂ ਦੇ, ਐਡਵਰਟਾਈਜ਼ਮੈਂਟ ਦੇਣਾ। ਜਿਹਨੂੰ ਇਹ ਦਿੱਤਾ ਹੋਣਾ ਕੰਟੈਕਟ, ਉਹ ਤੋਂ ਵੀ ਕੁਛ ਹਿੱਸਾ ਆਇਆ ਹੋਊਗਾ ਜਾਂ ਆਪਣੇ ਬੰਦੇ ਨੂੰ ਦਿੱਤਾ ਹੋਊਗਾ ਕਿਸੇ ਨੂੰ। ਉਹ ਉੱਧਰ ਨੂੰ ਵੀ ਇਹ ਕਰਪਸ਼ਨ ਕਰ ਰਹੀਆਂ। ਇਹ ਇਹ ਜੋ ਵੀ ਕਰਦੇ ਆ ਸਿਰਫ ਦਿਖਾਵਾ ਕਰਦੇ, ਕੰਮ ਕੁਛ ਨਹੀਂ ਕਰ ਰਹੇ।
ਦਿਖਾਵਾ ਬਾਈ ਜੀ ਇਹ, ਤੁਸੀਂ ਤਾਂ ਸਰਕਾਰ ਦੇ ਵਿੱਚ ਸਰਕਾਰ ਦੇ ਨਾਲ ਸਾਥ ਵੀ ਦਿੱਤਾ ਸਰਕਾਰ ਦਾ, ਮੌਜੂਦਾ ਸਰਕਾਰ ਦਾ। ਹੁਣ ਹੁਣ ਤੁਸੀਂ ਨਾਲ ਹੋ ਵੈਸੇ ਸਰਕਾਰ ਦੇ ਕਿ ਹੁਣ ਅਲੱਗ ਹੋ ਗਏ?
ਦੇਖੋ, ਮੈਂ ਹੈ ਪਾਰਟੀ 'ਚ ਆ ਪਰ ਬਾਗੀ ਆ। ਬਾਗੀ ਫਿਰ ਹੈ ਹੋਇਆ ਨਾ ਹੋਇਆ ਇੱਕ ਬਰਾਬਰ ਹੁੰਦਾ।
ਬਾਗੀ ਕਿਉਂ ਹੋ ਗਏ ਤੁਸੀਂ? ਪਾਰਟੀ ਚੰਗੀ ਨਹੀਂ ਹੈਗੀ?
ਦੇਖੋ, ਮੈਂ ਪਾਰਟੀ ਨਹੀਂ ਛੱਡੀ, ਜੇ ਉਹਨਾਂ ਨੂੰ ਮੈਨੂੰ ਲੱਗਦਾ ਬਾਗੀ ਮੈਨੂੰ ਕੱਢ ਦੇਣ, ਪਰ ਜਿਹੜੀਆਂ ਨੀਤੀਆਂ ਨੂੰ ਲੈ ਕੇ ਅਸੀਂ ਪਾਰਟੀ ਨਾਲ ਜੁੜੇ ਤੇ ਉਹ ਤੋਂ ਪਾਰਟੀ ਭਟਕ ਚੁੱਕੀ ਆ। ਹੁਣ ਆਹ ਨਸ਼ਿਆਂ ਵਿਰੁੱਧ ਵਾਲੀ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਲਾਇਆ ਪਿਆ, ਕਿਹੜਾ ਨਸ਼ਾ ਬੰਦ ਹੋਇਆ ਇਹ ਦੱਸ ਦੇਵੇ। ਮਾਨ ਸਰਕਾਰ ਦਾ ਉੱਦਮ ਬਹੁਤ ਵਧੀਆ ਤਾ, ਪਰ ਮੁਲਾਜ਼ਮ ਤਾਂ ਕੋਈ ਨਵਾਂ ਭਰਤੀ ਨਹੀਂ ਕਰਿਆ। ਜੇ ਥਾਣਿਆਂ 'ਚ ਉਹ ਮੁਲਾਜ਼ਮ ਲੀਡਰਾਂ ਕੋਲ ਚੱਲ ਜਾਂਦੇ ਆ, ਪਿੰਡਾਂ ਜਾ ਕੇ ਝੂਠੀਆਂ ਸੌਹਾਂ ਖਿਲਾਈ ਜਾਂਦੇ ਆ। ਕਿੰਨੀਆਂ ਕੁ ਨਸ਼ੇ ਵਾਲੇ ਜਿਹੜੇ ਇਹਨਾਂ ਨੇ ਆਪਣੇ ਬਣਾਏ ਆ, ਵਿੰਗ ਬਣਾਏ ਆ, ਕਿੰਨੇ ਕੁ ਉਹਨਾਂ ਨੇ ਨਸ਼ੇ ਵਾਲੇ ਫੜਾਤੇ।
ਆਪਣੀ ਪਾਰਟੀ ਦੇ ਸਵਾਲ ਖੜੇ ਕਰ ਰਹੇ ਹੋ ਤੁਸੀਂ, ਹਾਲੇ ਤੱਕ ਪਾਰਟੀ ਦੇ ਵਿੱਚੋਂ ਫਿਰ ਵੀ ਸਵਾਲ ਖੜੇ ਕਰ ਰਹੇ ਹੋ।
ਬਿਲਕੁਲ ਬਿਲਕੁਲ, ਜੇ ਗਰਾਊਂਡ ਰਿਐਲਿਟੀ ਆ, ਅਸੀਂ ਦੂਜੀਆਂ ਪਾਰਟੀਆਂ ਨੂੰ ਨਕਾਰ ਕੇ ਨਵੀਂ ਪਾਰਟੀ ਲਿਆਂਦੀ ਤੀ, ਹੁਣ ਇਹ ਵੀ ਉਸੇ ਤਰ੍ਹਾਂ ਹੋ ਗਈ, ਕੋਈ ਨਹੀਂ ਹੈਗੀ। ਨਸ਼ਾ ਅਕਾਲੀ ਦਲ ਤੋਂ ਸ਼ੁਰੂ ਹੋਇਆ, ਉਹ ਤੋਂ ਬਾਅਦ ਕਾਂਗਰਸ ਨੇ ਝੂਠੀ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਬੇਅਦਬੀਆਂ ਦੇ ਮੁੱਦੇ 'ਤੇ ਅਤੇ ਨਸ਼ੇ ਦੇ ਮੁੱਦੇ 'ਤੇ ਸਰਕਾਰ ਬਣਾਈ, ਉਹਨਾਂ ਨੇ ਕੁਛ ਨਹੀਂ ਕਰਿਆ। ਉਹ ਤੋਂ ਬਾਅਦ ਬਦਲਾਅ ਵਾਲੇ ਬਦਲਾਅ ਵਾਲੇ ਆ ਗਏ, ਇਹਨਾਂ ਨੇ ਵੀ ਕਿਹਾ ਕਿ ਅਸੀਂ ਚੌਵੀ ਘੰਟੇ 'ਚ ਫੜ ਕੇ ਨਸ਼ਾ ਖਤਮ ਕਰ ਦਾਂਗੇ, ਕੇਜਰੀਵਾਲ ਸਾਹਿਬ ਕਹਿੰਦੇ, ਪਰ ਕਹਿੰਦੇ ਹੁੰਦੇ ਆ ਇਹ ਗੱਲਾਂ ਹੀ ਰਹਿ ਗਈਆਂ, ਨਸ਼ਾ ਨਹੀਂ ਖਤਮ ਹੋਇਆ। ਤਿੰਨ ਸਾਲ ਬਾਅਦ ਹੁਣ ਯੁੱਧ ਨਸ਼ਿਆਂ ਵਿਰੁੱਧ ਚਲਾਤਾ, ਉਹਦੇ 'ਚ ਕਿਆ ਹੈ, ਸਾਰਾ ਅਮਲਾ ਤੁਰਿਆ ਪਿਆ ਹੁੰਦਾ ਪਿੰਡਾਂ 'ਚ ਨੂੰ, ਬੀ ਡੀ ਓ ਸਾਹਿਬ, ਐ ਡੀ ਐਮ ਸਾਹਿਬ, ਐਸ ਐਚ ਓ ਸਾਹਿਬ, ਡੀ ਐਸ ਪੀ ਸਾਹਿਬ ਜਾ ਰਹੇ ਆ ਜੀ ਪਿੰਡਾਂ 'ਚ ਨੂੰ, ਉੱਥੇ ਸੌਹਾਂ ਖਲਾਈਆਂ ਜਾ ਰਹੀਆਂ ਪੰਚਾਇਤਾਂ ਨੂੰ ਬੁਲਾ ਬੁਲਾ ਕੇ। ਇੱਕਣਾ ਨਸ਼ਾ ਖਤਮ ਨਹੀਂ ਹੋਣਾ। ਇਹ ਲੋਕ ਲਹਿਰ ਬਣਾਉਣੀ ਪੈਣੀ ਆ, ਨਾ ਕਿ ਆਪਣੀ ਪਾਰਟੀ ਦੇ ਬੰਦਿਆਂ ਨੂੰ ਉਹ ਪ੍ਰਮੋਟ ਕਰਕੇ ਜਿਹੜੇ ਕਿਤੇ ਹੋਰ ਵਿੰਗ 'ਚ ਸੈੱਟ ਨਹੀਂ ਆਏ ਉਹਨਾਂ ਨੂੰ ਨਸ਼ੇ ਵਾਲੀ ਵਿੰਗ 'ਚ ਲਾ ਦਿਓ। ਕਿ ਕਿ ਦੱਸਣ ਤਾਂ ਸੀ ਕਿਹੜਾ ਉਹਨਾਂ ਦਾ ਜਿਹੜੀ ਉਹਨਾਂ ਦੀ ਗਰਾਊਂਡ ਰਿਐਲਿਟੀ ਹੈ, ਦੱਸਣ ਕਿੰਨੇ ਕੁ ਨਸ਼ੇ ਵਾਲੇ ਉਹਨਾਂ ਨੇ ਹੁਣ ਤੱਕ ਫੜਾਏ ਆ, ਕਿੰਨੇ ਕੁ ਨਸ਼ੇ ਤਸਕਰਾਂ ਦੇ ਉੱਪਰ ਉਹਨਾਂ ਨੇ ਕਾਰਵਾਈ ਕਰੀ ਆ, ਇਹ ਦੱਸਣ, ਗਰਾਊਂਡ ਰਿਐਲਿਟੀ ਦਿਖਾਉਣ ਆ। ਸੱਚਾਈ ਬਾਕੀ ਤੁਹਾਡੇ ਸਾਹਮਣੇ ਆਉਂਦੀ ਆ। ਉਰੇ ਲਿਆ ਕੇ ਸੇਵ ਪੰਜਾਬ 'ਤੇ ਅਗਲਾ ਕਾਲ ਕਰਦਾ, ਉਹ ਤੋਂ ਬਾਅਦ ਉਹਦਾ ਡੋਪ ਟੈਸਟ ਹੁੰਦਾ, ਜਿਹੜਾ ਪੋਜ਼ੀਟਿਵ ਆ ਜਾਂਦਾ ਉਹਨੂੰ ਉਰੇ ਭੇਜ ਦਿੱਤਾ ਜਾਂਦਾ। ਉਰੇ ਤਾਂ ਫਿਰ ਦੀਵੇ ਥੱਲੇ ਹਨੇਰੇ ਵਾਲਾ ਕੰਮ ਹੋ ਜਾਂਦਾ। ਜਦੋਂ ਉਰੇ ਦੇਖਿਆ ਜਾਂਦਾ ਮੁੰਡੇ ਨੇ ਆ ਵੀਡੀਓ ਪਾਈ ਆ, ਤਾਂ ਉਹਨੇ ਸੱਚਾਈ ਜੱਗ ਜ਼ਾਹਰ ਕਰਤੀ। ਅਤੇ ਸਭ
ਕਿਹੜੀਆਂ ਮੁੱਖ ਗੱਲਾਂ ਕਹੀਆਂ ਇਸ ਮੁੰਡੇ ਨੇ ਜੋ ਇੱਥੇ ਵਾਪਰ ਰਿਹਾ ਤੁਹਾਡੇ ਮੁਤਾਬਕ ਜਦੋਂ ਵੀਡੀਓ ਆਈ?
ਮੁੱਖ ਜੀ ਉਹਨੇ ਇਹ ਗੱਲ ਕਹੀ ਸੀ ਕਿ ਵੀ ਉਰੇ ਤੀਹ ਪੈਂਤੀ ਕੁ ਬੰਦੇ ਨੇ, ਵੀ ਜੇ ਤੀਹ ਪੈਂਤੀ ਜਣਿਆਂ ਚੋਂ ਇੱਕ ਦਾ ਵੀ ਨੈਗੇਟਿਵ ਪੋਜ਼ੀਟਿਵ ਨਾ ਨਿਕਲਿਆ, ਮੈਂ ਵੀ ਜ਼ਿੰਮੇਵਾਰ ਹਾਂ ਚੀਜ਼ ਦਾ, ਵੀ ਸਾਰੇ ਦੇ ਸਾਰੇ ਉਰੇ ਮੁੰਡੇ ਚਿੱਟਾ ਪੀ ਰਹੇ ਨੇ। ਉਰੇ ਪਿੱਛੇ ਨੂੰ ਨਾ ਤੁਸੀਂ ਵੀਡੀਓ ਦੇਖਿਓ ਜਿਹੜੀ ਵਾਇਰਲ ਹੋ ਰਹੀਆਂ ਨੇ, ਉਹਨਾਂ ਦੇ ਵਿੱਚ ਉਹਨੇ ਦੱਸਿਆ ਮੁੰਡੇ ਨੇ ਬਕਾਇਦਾ ਵੀ ਆਹ ਟਾਕੀ 'ਚੋਂ ਅੰਦਰ ਆਉਂਦਾ, ਉਹਨੇ ਪੰਨੀਆਂ ਦਿਖਾਈਆਂ। ਚਲੋ ਛੱਡੋ ਤੁਸੀਂ, ਅੰਦਰ ਲੈਟਰ ਦਾ ਕਿਆ ਮਤਲਬ ਆ ਜੀ? ਲੈਟਰ ਦਾ ਕਿਆ ਮਤਲਬ ਆ? ਪੰਨੀਆਂ ਦਾ ਕੀ ਮਤਲਬ ਆ? ਸਾਡੇ ਹਲਕੇ ਦੇ ਜ਼ਿਲ੍ਹੇ ਦੇ ਵਿੱਚ ਲਾ ਲਓ ਤੁਸੀਂ, ਮੈਂ ਦੋ ਤਿੰਨ ਕੁ ਬੰਦਿਆਂ ਦੇ ਨਾਂ ਦਿੰਦਾ ਭਗਵੰਤ ਮਾਨ ਜੀ ਨੂੰ, ਜਿਨ੍ਹਾਂ ਨੇ ਸੌ ਕੁ ਕਰੋੜ ਦਾ ਥੋੜ੍ਹਾ ਜਿਹਾ ਉੱਪਰ ਥੱਲੇ ਇੰਨਾ ਕੁ ਕੰਮ ਕਰਿਆ ਹੋਣਾ ਚਿੱਟੇ ਦਾ, ਉਹ ਬੰਦੇ ਨਹੀਂ ਜੀ ਚੱਕ ਹੋਏ ਹੁਣ ਤੱਕ। ਇਹ ਤਾਂ ਛੋਟੇ ਮੋਟੇ ਨੇ ਜਿਹਨਾਂ ਨੂੰ ਅਸੀਂ ਚੁਕਾ ਰਹੇ ਹਾਂ, ਚਲੋ ਉਹ ਵੀ ਕਿਸੇ ਨੇ ਪੰਜ ਲੈ ਲਿਆ, ਦਸ ਲੈ ਲਿਆ, ਵੀਹ ਗ੍ਰਾਮ ਲੈ ਲਿਆ। ਜਿਹੜੇ ਅਸਲ ਮੋਟੇ ਬੰਦੇ ਨੇ, ਤਿੰਨ ਕੁ ਬੰਦੇ ਨੇ ਮੈਂ ਲਾਉਂਦਾ, ਘੱਟੋ ਘੱਟ ਉਹਨਾਂ ਨੇ ਸੌ ਕੁ ਕਰੋੜ ਦਾ ਕੰਮ ਕਰਿਆ ਹੋਣਾ, ਉਹ ਪ੍ਰਸ਼ਾਸਨ ਦੇ ਕਦ ਨਹੀਂ ਨਿਗਾਹ 'ਚ ਹੈਗੇ।
ਤੁਸੀਂ ਸਾਰੀਆਂ ਗੱਲਾਂ ਜ਼ਿੰਮੇਵਾਰੀ ਨਾਲ ਕਹਿ ਰਹੇ ਹੋ?
ਮੈਂ ਔਨ ਰਿਕਾਰਡ ਕਹਿ ਰਿਹਾ ਜੀ, ਜ਼ਿੰਮੇਵਾਰੀ ਨਾਲ ਕਹਿ ਰਿਹਾ। ਉਹਨਾਂ ਦੀ ਪ੍ਰਾਪਰਟੀ ਇੰਨੀ ਪ੍ਰਾਪਰਟੀ ਬਣਾ ਚੁੱਕੇ ਉਹ ਲੋਕ, ਜਿਹੜਾ ਰਹੇ ਰੱਬ ਦਾ ਨਾਂ। ਹਾਂਜੀ ਹਾਂ, ਪੂਰਾ ਉਸ ਬੰਦੇ ਨੇ ਸੌ ਦੇ ਉੱਪਰ ਕੰਮ ਕੀਤਾ ਸੀ, ਸੌ ਕਰੋੜ ਤੋਂ ਉੱਪਰ। ਤਿੰਨ ਕੁ ਬੰਦੇ ਨੇ ਮੈਂ ਲਾਉਂਗਾ ਭਗਵੰਤ ਮਾਨ ਜੀ ਨੂੰ, ਚੱਕ ਲੈਣ, ਰੋਪੜ ਜ਼ਿਲ੍ਹੇ ਦੇ ਬੰਦੇ ਨੇ, ਚੱਕ ਲੈਣ।
ਬਿਲਕੁਲ। ਸੋ ਵੱਡੇ ਸਵਾਲ ਜਿਹੜੇ ਹੈਗੇ ਆ ਉਹ ਖੜੇ ਹੋਏ ਆ ਇਸ ਨਸ਼ਾ ਛਡਾਊ ਸੈਂਟਰ ਦੇ ਉੱਤੇ। ਹਾਂਜੀ,
ਇਹ ਇੱਕ ਮੇਰਾ ਹੋਰ ਆ ਜੀ, ਹੁਣ ਮੈਂ ਹੱਦ ਨਾਲੋਂ ਵੱਧ ਹੋ ਗਈ ਵੀ ਹੁਣ ਕਿਤੇ ਵੀ ਆਮ ਆਦਮੀ ਪਾਰਟੀ ਦੇ ਐਮ ਐਲ ਏ ਡਾਕਟਰ ਚਰਨਜੀਤ ਕਿਤੇ ਵੀ ਸਾਡੇ ਹਲਕੇ ਦੇ ਵਿੱਚ ਪਿੰਡਾਂ ਵਿੱਚ ਜਾਊਗਾ, ਉਸ ਪਿੰਡ ਦੀ ਮੈਂ ਨਾਲੇ ਵੀਡੀਓ ਪਾਊਂਗਾ ਵੀ ਉਰੇ ਫਲਾਣਾ ਸਿੰਘ ਬੰਦਾ ਚਿੱਟਾ ਵੇਚਦਾ ਜੀ। ਉੱਥੇ ਪੰਚਾਇਤ ਨੂੰ ਵੀ ਸੋਚ ਕੇ ਸਹੁੰ ਚੱਕਣੀ ਚਾਹੀਦੀ ਆ, ਜਾਂ ਪੰਚਾਇਤ ਦੱਸੇ ਵੀ ਸਾਡੇ ਪਿੰਡ ਫਲਾਣਾ ਵੇਚਦਾ ਜੀ। ਇੱਕਣਾ ਦੇਖੋ ਸਹੁੰ ਚੱਕ ਕੇ ਆ ਜਾਂਦੇ ਆ, ਉਹ ਚੀਜ਼ ਦਾ ਕੋਈ ਫਾਇਦਾ ਨਹੀਂ ਹੈਗਾ। ਹੁਣ ਪਿੱਛੇ ਜੇ ਕਈ ਪਿੰਡਾਂ 'ਚ ਗਏ ਸੀਗੇ, ਮੇਰੇ ਕੋਲ ਪ੍ਰੂਫ ਨੇ, ਮੈਂ ਸ਼ਰੇਆਮ ਉਹ ਬੰਦਿਆਂ ਨਾਲ ਲਾਈਵ ਹੋ ਕੇ ਕਿਤੋਂ ਨਾਂ ਲਊਂਗਾ ਜੀ, ਐਮ ਐਲ ਏ ਸਾਹਿਬ ਉੱਥੇ ਗਏ ਅਤੇ ਉਸ ਪਿੰਡ ਦੇ ਵਿੱਚ ਫਲਾਣਾ ਸਿੰਘ ਚਿੱਟਾ ਵੇਚਦਾ। ਇਹ ਹੁਣ ਮੈਂ ਚੈਲੰਜ ਕਰੂੰਗਾ ਇਹਨਾਂ ਨੂੰ, ਅਸੀਂ ਇਹ ਮੁਹਿੰਮ ਨੂੰ ਰੋਕਣੇ ਨੂੰ, ਹੁਣ ਅਸੀਂ ਰੋਕਾਂਗੇ ਇਸ ਚੀਜ਼ ਨੂੰ, ਜਦੋਂ ਫਾਇਦਾ ਹੀ ਨਹੀਂ ਹੈਗਾ, ਗਰਾਊਂਡ ਲੈਵਲ 'ਤੇ ਕੰਮ ਹੀ ਨਹੀਂ ਹੋ ਰਿਹਾ, ਪਰ ਸਾਨੂੰ ਵੀ ਲੋਕਾਂ ਨੇ ਜਿੱਦ ਪਾ ਕੇ ਕਿਆ ਫਾਇਦਾ ਜੀ, ਹੈ ਨਾ। ਜ਼ਿਆਦਾ ਠੋਕ ਕੇ ਕੰਮ ਹੋਣਾ, ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਸੌ ਕਰੋੜ ਵਾਲਿਆਂ ਉੱਥੇ ਪਾਉਣ, ਜਿਹੜੇ ਰੋਪੜ 'ਚ, ਉਹਨਾਂ ਨੂੰ ਤਾਂ ਕੋਈ ਫੜ ਨਹੀਂ ਰਿਹਾ ਜੀ।
ਬਿਲਕੁਲ ਅਮਲਾ ਦੇਖੋ, ਜੇ ਮਨਸਾ ਸਹੀ ਆ ਪੰਜਾਬ ਸਰਕਾਰ ਦੀ ਤਾਂ ਘੱਟੋ ਘੱਟ ਥਾਣਿਆਂ ਵਿੱਚ ਸਟਾਫ ਪੂਰਾ ਹੋਣਾ ਚਾਹੀਦਾ, ਅਤੇ ਉਹ ਤੋਂ ਬਾਅਦ ਜਿੱਥੇ ਇਹਨਾਂ ਨੇ ਨਸ਼ਾ ਛੁਡਾਊ ਕੇਂਦਰ ਬਣਾਏ ਵੇ ਆ, ਉੱਥੇ ਪ੍ਰੋਪਰ ਸਿਕਿਉਰਿਟੀ ਹੋਣੀ ਚਾਹੀਦੀ ਆ, ਤਾਂ ਜੋ ਉੱਥੇ ਤੱਕ ਨਸ਼ਾ ਨਾ ਆ ਸਕੇ, ਤਾਂ ਕਿਤੇ ਜਾ ਕੇ ਕੰਮ ਹੋਣਾ, ਤਾਂ ਇਹਨਾਂ ਦੀ ਜਿਹੜੀ ਮਨਸਾ ਉਹ ਲੱਗੂਗਾ ਕਿ ਹਾਂ, ਇਹ ਸੱਚਮੁੱਚ ਪੰਜਾਬ ਨੂੰ ਨਸ਼ਾ ਮੁਕਤ ਕਰਨਾ ਚਾਹੁੰਦੇ ਆ। ਨਹੀਂ ਗੱਲਾਂ ਗੱਲ ਗੱਲਾਂ ਦਾ ਕੜਾਹ ਜਿੰਨਾ ਮਰਜ਼ੀ ਬਣਾਈ ਚੱਲੋ, ਇਹਦੇ ਕਾ ਕੁਛ ਨਹੀਂ ਬਣਨਾ ਹੈਗਾ। ਜਦੋਂ ਤੱਕ ਆਪਾਂ ਥਾਣਿਆਂ ਵਿੱਚ ਪੂਰਾ ਨਫਰੀ ਨਹੀਂ ਹੁੰਦੀ ਅਤੇ ਜਿੱਥੇ ਨਸ਼ਾ ਛਡਾਊ ਕੇਂਦਰ ਆ ਉੱਥੇ ਦੀ ਸਿਕਿਉਰਿਟੀ ਦਾ ਜੁੰਮਾ ਨਹੀਂ ਹੁੰਦਾ, ਉਦੋਂ ਤੱਕ ਕੁਝ ਨਹੀਂ ਹੋਣਾ। ਅਤੇ ਜਿੰਨਾ ਮਰਜ਼ੀ ਯੁੱਧ ਨਸ਼ਿਆਂ ਵਿਰੁੱਧ ਕਰੀ ਜਾਣ, ਇਹ ਯੁੱਧ ਨਸ਼ਿਆਂ ਵਿਰੁੱਧ ਨਹੀਂ, ਇਹ ਤਾਂ ਯੁੱਧ ਇੱਕ ਡਰਾਮਾ ਚੱਲ ਰਿਹਾ, ਡਰਾਮਾ ਹੈ, ਡਰਾਮੇ ਤੋਂ ਬਿਨਾਂ ਹੋਰ ਕੁਝ ਨਹੀਂ ਸਾਬਤ ਹੋ ਰਿਹਾ।
ਸੋ ਬਿਲਕੁਲ ਇੱਕ ਪਾਸੇ ਸਰਕਾਰ ਦਾ ਦਾਅਵਾ ਹੈ ਕਿ ਅਸੀਂ ਯੁੱਧ ਨਸ਼ਿਆਂ ਵਿਰੁੱਧ ਛੇੜਿਆ ਤੇ ਇਹ ਸੈਂਟਰ ਜਿਹੜੇ ਹੈਗੇ ਆ ਸਰਕਾਰੀ ਹਸਪਤਾਲਾਂ ਦੇ ਵਿੱਚ ਖੋਲ੍ਹੇ ਗਏ ਆ, ਪਰ ਦੂਜੇ ਪਾਸੇ ਇੱਕ ਵੀਡੀਓ ਪਹਿਲਾਂ ਵਾਇਰਲ ਹੁੰਦੀ ਆ, ਪਹਿਲਾਂ ਇਸ ਅੰਦਰੋਂ ਵੀਡੀਓ ਨਿਕਲ ਕੇ ਸਾਹਮਣੇ ਆਉਂਦੀ ਹੈ, ਇੱਕ ਨੌਜਵਾਨ ਵੀਡੀਓ ਬਣਾ ਕੇ ਪਾਉਂਦਾ, ਬਹੁਤ ਸਾਰੇ ਖੁਲਾਸੇ ਕਰਦਾ ਤੇ ਇਹਨਾਂ ਨੌਜਵਾਨਾਂ ਨੂੰ ਉਹ ਵੀਡੀਓ ਭੇਜੀ ਜਾਂਦੀ ਹੈ ਤੇ ਉਸ ਵੀਡੀਓ ਦੇ ਬਾਹਰ ਆਉਣ ਤੋਂ ਬਾਅਦ ਇਹ ਕੁਝ ਨਿਕਲ ਕੇ ਸਾਹਮਣੇ ਆ ਰਿਹਾ। ਸੰਬੰਧਿਤ ਅਧਿਕਾਰੀ ਜਿਨ੍ਹਾਂ ਦੀ ਜ਼ਿੰਮੇਵਾਰੀ ਬਣਦੀ ਆ ਉਹ ਇਸ ਮਸਲੇ 'ਚ ਕੀ ਕਹਿੰਦੇ ਆ, ਉਹ ਦੇਖਣ ਵਾਲੀ ਗੱਲ ਰਹੇਗੀ। ਪਰ ਫਿਲਹਾਲ ਜਿਹੜੇ ਨੌਜਵਾਨ ਹੈ ਉਹ ਇਸ ਸਮੇਂ ਦਰਵਾਜ਼ੇ ਦੇ ਉੱਤੇ ਖੜ੍ਹੇ ਆ, ਹੁਣ ਵੀ ਬਹੁਤ ਸਾਰੇ ਖੁਲਾਸੇ ਕਰਨ ਦੀ ਕੋਸ਼ਿਸ਼ ਕਰ ਰਹੇ ਆ, ਪਰ ਸਾਹਮਣੇ ਸਿਕਿਉਰਿਟੀ ਜਾਂ ਪੁਲਿਸ ਮੁਲਾਜ਼ਮ ਖੜ੍ਹੇ ਆ, ਉਹ ਕਿਸੇ ਤਰ੍ਹਾਂ ਦੀ ਕੋਈ ਗੱਲਬਾਤ ਜਿਹੜੀ ਹੈਗੀ ਆ ਉਹ ਉਹਨਾਂ ਦੀ ਹੋਣ ਨਹੀਂ ਦੇ ਰਹੇ।
ਆਵਾਜ਼ ਮਾਰੀ ਸੀਗੀ, ਉਹ ਕਹਿੰਦਾ ਮੇਰੇ ਪਿੰਡ ਦਾ ਇੱਕ ਉਰੇ ਮੁੰਡਾ ਸੁੱਖਾ ਹੈ ਵੀ ਉਹਦਾ ਸਵੇਰੇ ਟੈਸਟ ਹੋਇਆ ਸੀਗਾ, ਉਹਦਾ ਆਇਆ ਵੀ ਇਹਨੇ ਪੀਤਾ ਵਾ। ਹਾਂ, ਉਰੀ ਉਹ ਮੁੰਡਾ ਰਹਿ ਰਿਹਾ ਅੰਦਰ, ਤੁਸੀਂ ਦੇਖਣਾ ਸਵੇਰੇ ਟੈਸਟ ਹੋਇਆ ਉਰੇ। ਇੰਨਾ ਹੁਣ ਤੁਹਾਨੂੰ ਅਸੀਂ ਆਪਣੇ ਸਿਰ ਪਰ ਸਾਹਮਣੇ ਦਿਖਾ ਰਹੇ ਹਾਂ, ਕੁਛ ਤਾਂ ਵੀਰ ਸੱਚ ਹੋਊਗਾ ਨਾ ਯਾਰ, ਕੁਛ ਤਾਂ ਸੱਚ ਹੋਊਗਾ। ਨਹੀਂ ਸਾਨੂੰ ਅਸੀਂ ਵੀਹ ਕਿਲੋਮੀਟਰ ਭੱਜ ਕੇ ਆਏ ਹਾਂ ਉਰੇ, ਅਸੀਂ ਕੀ ਲੈਣਾ? ਜੇ ਅਸੀਂ ਗਰਾਊਂਡ ਲੈਵਲ 'ਤੇ ਦਿਖਾਉਣਾ ਚਾਹੁੰਦੇ ਹਾਂ, ਜੇ ਸਾਨੂੰ ਦਰਦ ਆ ਵੀ ਨੌਜਵਾਨ ਸਾਡੇ ਉਰੇ ਵੀ ਮਰ ਰਹੇ ਆ, ਤਾਂ ਅਸੀਂ ਕੈਮਰੇ ਮੂਹਰੇ ਆਏ ਹਾਂ। ਹਾਂਜੀ ਹਾਂ, ਧੰਨਵਾਦ।
ਸੋ ਬਿਲਕੁਲ ਇਸ ਦੀ ਸੱਚਾਈ ਕੀ ਆ, ਇਸ ਦੇ ਜ਼ਿੰਮੇਵਾਰ ਕੌਣ ਹੈ, ਕਿਹੜੇ ਸੰਬੰਧਿਤ ਅਧਿਕਾਰੀ ਹੈ?
ਸਰਕਾਰ ਨੂੰ ਅਸੀਂ ਇਹ ਵੀ ਕਹਿਣਾ ਚਾਹੁੰਦੇ ਹਾਂ, ਬੰਦੇ ਨਾਲ ਧੱਕਾ ਨਹੀਂ ਹੋਣਾ ਚਾਹੀਦਾ ਜਿਹਨੇ ਆਵਾਜ਼ ਚੱਕੀ ਆ। ਸਹੀ ਪਾਸੇ ਨੂੰ ਚੱਲਿਓ, ਸਹੀ ਇਨਕੁਆਇਰੀ ਕਰੋ ਇਹਦੀ, ਕਿਤੇ ਇਹ ਤਾਂ ਹੋਵੇ ਬੰਦਿਆਂ ਨਾਲ ਧੱਕਾ ਲੱਗ ਜਾਓ ਕਰਨ। ਤੁਸੀਂ ਜਿਹੜਾ ਕੰਮ ਕਰਨੇ ਵਾਲਾ ਉਹ ਕਰਿਓ। ਹੁਣ ਇੱਥੇ ਇੱਕ ਐਗਜ਼ਾਮਪਲ ਕਰਕੇ ਦਿਖਾਇਓ, ਜੇ ਤੁਸੀਂ ਵਾਕਈ ਇਹ ਯੁੱਧ ਨਸ਼ਿਆਂ ਵਿਰੁੱਧ ਹੈਗਾ, ਤੁਹਾਡੀ ਕੋਈ ਗਰਾਊਂਡ ਰਿਐਲਿਟੀ ਹੈਗੀ ਆ, ਤਾਂ ਉਸ ਬੰਦੇ ਦੇ ਨਾਲ ਕੋਈ ਧੱਕਾ ਨਾ ਹੋਵੇ, ਨਹੀਂ ਫਿਰ ਅਸੀਂ ਵੱਡਾ ਸੰਘਰਸ਼ ਕਰਾਂਗੇ, ਅਸੀਂ ਚੁੱਪ ਕਰਕੇ ਨਹੀਂ ਬੈਠਾਂਗੇ ਫਿਰ।
ਬਿਲਕੁਲ। ਸੋ ਕਿਹੜੇ ਸੰਬੰਧਿਤ ਅਧਿਕਾਰੀ ਆ, ਇਹਦੇ ਜ਼ਿੰਮੇਵਾਰ ਆ ਕੌਣ, ਇਹਨੂੰ ਦੇਖਦਾ, ਕਿਹਦੀ ਦੇਖ ਰੇਖ ਦੇ ਹੈ ਤਹਿਤ ਅੰਡਰ ਜਿਹੜਾ ਹੈਗਾ ਇਹ ਸੈਂਟਰ ਚੱਲ ਰਿਹਾ, ਉਸ ਦੀ ਜ਼ਿੰਮੇਵਾਰੀ ਕੀ ਆ, ਫਿਰ ਇਹ ਵੀਡੀਓਜ਼ ਬਾਹਰ ਕਿਉਂ ਆਉਂਦੀਆਂ? ਬਹੁਤ ਸਾਰੇ ਸਵਾਲ ਆ, ਕੋਸ਼ਿਸ਼ ਕਰਾਂਗੇ ਕਿ ਉਹਨਾਂ ਨਾਲ ਗੱਲਬਾਤ ਕਰਕੇ ਉਹ ਪੱਖ ਵੀ ਜਾਣਿਆ ਜਾਵੇ। ਸੋ ਨਸ਼ਾ ਮੁਕਤੀ ਕੇਂਦਰ ਦੇ ਵਿੱਚ ਜੋ ਪਹਿਲਾਂ ਵੀਡੀਓ ਵਾਇਰਲ ਹੁੰਦੀ ਹੈ, ਉਸ ਤੋਂ ਬਾਅਦ ਜੋ ਉੱਥੇ ਹੁਣ ਗੱਲਬਾਤ ਹੋਈ ਹੈ, ਕੁਝ ਵਿਅਕਤੀ ਆਏ ਤੇ ਉਸ ਦੇ ਬਾਰੇ ਵਿੱਚ ਸਾਡੇ ਨਾਲ ਐਸਐਮਐਸ ਸਾਹਿਬ ਹੈ। ਸਰ, ਕਿਵੇਂ ਦੇਖਦੇ ਹੋ ਜੀ, ਨਸ਼ਾ ਮੁਕਤੀ ਕੇਂਦਰ ਹੈ ਜੀ, ਪਹਿਲਾਂ ਤਾਂ ਇੱਕ ਵੀਡੀਓ ਬਾਹਰ ਆਉਂਦੀ ਹੈ ਜੀ ਜਿਹਨਾਂ ਚਰਚਾਵਾਂ ਛਿੜ ਜਾਂਦੀਆਂ ਤੇ ਫਿਰ ਕੁਝ ਵਿਅਕਤੀ ਹੁਣ ਆਏ ਆ ਜਿਨ੍ਹਾਂ ਨੇ ਕਿਹਾ ਕਿ ਸਾਡੇ ਕੋਲ ਇਹ ਵੀਡੀਓਜ਼ ਮੁੰਡੇ ਨੇ ਭੇਜੀਆਂ ਤੇ ਬਹੁਤ ਅੰਦਰ ਬਹੁਤ ਕੁਝ ਚੱਲ ਰਿਹਾ ਜੀ ਤੇ ਨਸ਼ਾ ਅੰਦਰ ਹੀ ਆਈ ਜਾਂਦਾ ਨਸ਼ਾ ਮੁਕਤੀ ਕੇਂਦਰ ਦੇ ਵਿੱਚ, ਤੇ ਹਰ ਵਿਅਕਤੀ ਜਿਹੜਾ ਉੱਥੇ ਹੈਗਾ ਉਹਦਾ ਜੇ ਡੋਪ ਟੈਸਟ ਤੁਸੀਂ ਅੱਜ ਵੀ ਕਰਾਓਗੇ, ਉਹਨਾਂ ਦਾ ਦਾਅਵਾ ਹੈ ਵੀ ਉਹ ਅੱਜ ਵੀ ਨਸ਼ਾ ਉਹਨਾਂ ਦੇ ਆਊਗਾ ਜੀ।
ਦੇਖੋ, ਉਹ ਜਿਹੜੀ ਉਹਨਾਂ ਨੇ ਨਾ ਵੀਡੀਓ ਵਾਇਰਲ ਕੀਤੀ, ਉਹ ਉਹ ਬੰਦਾ ਨਾ ਕਹਿੰਦਾ ਸੀ ਕਿ ਮੈਂ ਦਾੜੀ ਕਟਾਉਣ ਜਾਣਾ ਬਾਹਰ, ਤੇ ਉਹਨੂੰ ਅਸੀਂ ਭੇਜ ਨਹੀਂ ਸਕਦੇ ਬਾਹਰ, ਠੀਕ ਹੈ ਨਾ।
ਜੀ
ਉਹਨੂੰ ਅਸੀਂ ਉਹਦੀ ਡਾਕਟਰ ਸਾਹਿਬ ਨੇ, ਸਾਈਕੈਟ੍ਰਿਸਟ ਨੇ, ਉਹਨਾਂ ਨੇ ਨਾ ਕਰ ਦਿੱਤੀ।
ਜੀ
ਇਸ ਕਰਕੇ ਉਹ ਨਾਰਾਜ਼ ਹੋ ਗਿਆ ਕਿ ਵੀ ਮੈਨੂੰ ਕਿਉਂ ਨਹੀਂ ਇਹਨਾਂ ਨੇ ਦਾੜੀ ਕਟਾਉਣ ਲਈ ਬਾਹਰ ਭੇਜਿਆ। ਦੂਸਰਾ, ਉਹਦਾ ਕੱਲ ਕੋਰਟ ਵਿੱਚ ਉਹਦੀ ਤਰੀਕ ਸੀਗੀ, ਉਹਨੂੰ ਕਿਦਾ ਆਈਓ ਨੇ ਲੈ ਕੇ ਜਾਣਾ ਸੀ, ਉਹ ਪਤਾ ਨਹੀਂ ਕਿਉਂ ਨਹੀਂ ਲੈ ਕੇ ਗਏ। ਦੂਜੀ ਗੱਲ ਤੋਂ ਉਹ ਉਸ ਗੱਲ ਤੋਂ ਨਾਰਾਜ਼ ਹੈ ਕਿ ਵੀ ਮੈਨੂੰ ਕਿਉਂ ਨਹੀਂ ਇਹ ਲੈ ਕੇ ਗਏ, ਠੀਕ ਹੈ। ਬਾਕੀ ਜੋ ਉਹਨੇ ਵੀਡੀਓ 'ਚ ਕਿਹਾ ਕਿ ਇੱਥੇ ਨਸ਼ਾ ਵਿਕਦਾ, ਸਾਡੇ ਨੌਲੇਜ ਵਿੱਚ ਤਾਂ ਕੋਈ ਨਹੀਂ ਆ। ਅਸੀਂ ਮੈਂ ਜਾ ਕੇ ਵੀ ਰਾਊਂਡ ਕਰਕੇ ਆਇਆ ਹਾਂ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਵੀ ਕੋਈ ਚਿੱਟਾ ਵਿਕਦਾ ਆ ਉੱਥੇ। ਬਾਕੀ ਕੋਈ ਮਾੜਾ ਮੋਟਾ ਤਮਾਕੂ ਤਮੂਕੂ ਦੇ ਕੋਈ ਕਾਗਜ਼ ਪਏ ਹੋਏ ਆ ਪੁਰਾਣੇ, ਜਿਹੜੇ ਅਸੀਂ ਚਾਰ ਚੁਫੇਰੇ ਗਰਿੱਲਾਂ ਵਗੈਰਾ ਲਗਾਈਆਂ ਹੋਈਆਂ ਆ ਤਾਂ ਜੋ ਕੋਈ ਨਸ਼ਾ ਬਾਹਰੋਂ ਸਪਲਾਈ ਨਾ ਕਰ ਸਕੇ।
ਸਰ, ਅੰਦਰ ਤਲਾਸ਼ੀ ਹੁੰਦੀ ਹੈ ਜਾਂ ਕੋਈ ਰੋਜ਼ ਦਾ ਰੂਟੀਨ ਅੰਦਰ ਕਿੱਦਾਂ ਦਾ ਰਹਿੰਦਾ ਉਹਨਾਂ ਦਾ?
ਹਾਂਜੀ ਹਾਂਜੀ, ਪੁਲਿਸ ਵਾਲੀ ਗਾਰਡ ਲੱਗੀ ਹੋਈ ਹੈ, ਏਐਸਆਈ ਬਾਹਰ ਖੜੇ ਹੁੰਦੇ ਆ ਮਾਰਨਿੰਗ ਚੌਵੀ ਘੰਟੇ ਇੱਕ ਏਐਸਆਈ ਬਾਹਰ ਖੜੇ ਹੁੰਦੇ ਆ। ਸਾਡੇ ਆਪਣੇ ਪੈਸਕੋ ਦੇ ਸਿਕਿਉਰਿਟੀ ਗਾਰਡ ਨੇ, ਉਹ ਤਲਾਸ਼ੀ ਲੈ ਕੇ ਅੰਦਰ ਭੇਜਦੇ ਨੇ। ਸਾਰਾ ਕੁਝ ਉਹਨਾਂ ਦੀ ਪ੍ਰੋਪਰ ਹੁੰਦੀ ਹੈ ਤਲਾਸ਼ੀ।
ਸਰ, ਪਰ ਅੰਦਰੋਂ ਨੌਜਵਾਨ ਲਾਈਟਰ, ਪੰਨੀਆਂ ਅੰਦਰੋਂ ਦਿਖਾ ਰਿਹਾ ਜੀ ਉਹ ਸ਼ੀਸ਼ੇ ਦੇ ਵਿੱਚ।
ਇਹ ਨਾ ਕਿ ਕਈਆਂ ਦੇ ਰਿਸ਼ਤੇਦਾਰ ਆਉਂਦੇ ਨੇ, ਉਹ ਜ਼ਰੂਰ ਕੋਈ ਨਾ ਕੋਈ ਕਰਦੇ ਹੋਣਗੇ ਲੂਪ ਹੋਲ ਕੋਈ ਨਾ ਕੋਈ, ਅਸੀਂ ਉਹ ਪਲੱਗ ਕਰਨ ਦੀ ਕੋਸ਼ਿਸ਼ ਕਰਾਂਗੇ ਜੋ ਵੀ ਲੂਪ ਹੋਲ ਹੈ। ਤੇ ਬਾਕੀ ਇਹ ਕੀ ਕਰਦੇ, ਥੱਲੋਂ ਸੁੱਟ ਦਿੰਦੇ ਨੇ ਉੱਪਰ, ਤੇ ਉੱਪਰੋਂ ਜਿਹੜੀਆਂ ਗਰਿੱਲਾਂ ਦੇ ਵਿੱਚ ਮਾੜੀ ਮਾੜੀ ਮੋਰੀਆਂ, ਉੱਥੋਂ ਡੰਡੇ ਦੇ ਪਾ ਕੇ ਤੇ ਉੱਥੋਂ ਖਿੱਚ ਲੈਂਦੇ ਆ।
ਮਤਲਬ ਸਿਕਿਉਰਿਟੀ ਹੋਰ ਟਾਈਟ ਕਰਨ ਦੀ ਲੋੜ ਆ ਜੀ ਇੱਥੇ।
ਹਾਂਜੀ, ਸਿਕਿਉਰਿਟੀ ਹੋਰ ਟਾਈਟ ਕਰਨ ਦੀ ਲੋੜ ਹੈ। ਮਤਲਬ ਹੋਰ।
ਤੇ ਹੁਣ ਜਦੋਂ ਇਹ ਸਾਰਾ ਕੁਝ ਬਾਹਰ ਆਇਆ ਤਾਂ ਹੁਣ ਤੁਸੀਂ ਅੱਗੇ ਕੀ ਕਦਮ ਚੱਕੋਗੇ ਜੀ ਵੀ ਇਹ ਵੀ ਕੁਝ ਨਾ ਹੋ ਸਕੇ? ਕਿਉਂਕਿ ਲੋਕ ਜਿਹੜੇ ਆਏ ਸੀ ਉਹ ਕਹਿੰਦੇ ਅਸੀਂ ਤਾਂ ਆਪਣੀ ਜਾਨ ਤੇ ਖੇਲ ਕੇ ਇਹਨਾਂ ਨਸ਼ੇੜੀਆਂ ਨੂੰ ਫੜਾ ਰਹੇ ਹਾਂ ਵੀ ਨਸ਼ਾ ਬੰਦ ਹੋਵੇ ਇੱਥੇ, ਇਹਨਾਂ ਨੂੰ ਜੇ ਮਿਲੀ ਗਿਆ ਤਾਂ ਸਾਡੀ ਮਿਹਨਤ ਤਾਂ ਪਾਣੀ ਹੈ ਜੀ।
ਹਾਂਜੀ, ਨਹੀਂ, ਉਹ ਮੈਂ ਦੇਖਿਆ ਜਾ ਕੇ, ਉਹ ਤੋਂ ਇੱਕ ਦੋ ਲਾਈਟਰ ਜਾਂ ਤੰਬਾਕੂ ਦੀਆਂ ਪੂੜੀਆਂ, ਹੋਰ ਤਾਂ ਨਹੀਂ ਕੋਈ ਚਿੱਟਾ ਵਗੈਰਾ ਤਾਂ ਬਿਲਕੁਲ ਨਹੀਂ ਹੈ। ਠੀਕ ਹੈ, ਹਾਂਜੀ, ਚਿੱਟਾ ਵਗੈਰਾ ਬਿਲਕੁਲ ਨਹੀਂ।
ਬਹੁਤ ਸ਼ੁਕਰੀਆ ਸਰ, ਤੁਸੀਂ ਆਪਣਾ ਵਰਸ਼ਨ ਦਿੱਤਾ।
ਹਾਂਜੀ, ਠੀਕ।
ਸੋ ਬਿਲਕੁਲ ਇੱਕ ਪਾਸੇ ਉਹ ਲੋਕ ਆਏ ਆ, ਇੱਕ ਪਾਸੇ ਵੀਡੀਓ ਪਹਿਲਾਂ ਆਉਂਦੀ ਆ, ਜਿਹੜੀਆਂ ਚਰਚਾਵਾਂ ਛਿੜ ਜਾਂਦੀਆਂ, ਉਸ ਤੋਂ ਬਾਅਦ ਇਹ ਲੋਕ ਆਉਂਦੇ ਆ ਜਿਹੜੇ ਕਹਿੰਦੇ ਆ ਕਿ ਭਾਈ ਇੱਥੇ ਤਾਂ ਅਸੀਂ ਜੇਕਰ ਮਿਹਨਤ ਕਰਕੇ ਬੰਦੇ ਫੜਾਉਂਦੇ ਆ ਤਾਂ ਸਾਡੀ ਮਿਹਨਤ ਤਾਂ ਪਾਣੀ ਹੋ ਰਹੀ ਹੈ। ਪਰ ਹੁਣ ਦੂਜੇ ਪਾਸੇ ਐਸਐਮਓ ਸਾਹਿਬ ਨੇ ਜਿਹੜੀ ਗੱਲ ਕਹੀ ਆ ਕਿ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਜੋ ਲੂਪ ਹੋਲਸ ਹੈਗੇ ਆ, ਜੋ ਕਮੀਆਂ ਰਹਿੰਦੀਆਂ ਸੀ, ਉਹਨਾਂ ਨੂੰ ਵੀ ਦਰੁਸਤ ਕਰਕੇ ਅਸਲ ਮਾਇਨੇ ਦੇ ਵਿੱਚ ਨਸ਼ਾ ਮੁਕਤੀ ਕੇਂਦਰ ਨੂੰ ਨਸ਼ਾ ਮੁਕਤੀ ਕੇਂਦਰ ਬਣਾਈਏ। ਪਰ ਤੁਸੀਂ ਇਸ ਗੱਲਬਾਤ ਬਾਰੇ ਕੀ ਸੋਚਦੇ ਹੋ, ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.